ਨੜਿਨਵੇਂ ਪਰਸੈਂਟ ਦੁਨੀਆ ਤੁਹਾਨੂੰ ਹਰ ਗੱਲ ਤੋਂ ਜੱਜ ਕਰਦੀ ਆ। ਤੁਸੀਂ ਅੱਜ ਕੱਲ੍ਹ ਦੇ ਟਾਈਮ 'ਚ, ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਵੀ harsi, ਕਿੰਨਾ ਤੁਹਾਨੂੰ ਸੋਚਣਾ ਪੈਂਦਾ ਵੀ ਆਹ ਗੱਲ ਮੈਂ ਇੱਥੇ ਕਰਾਂ ਕਿ ਨਾ ਕਰਾਂ।
ਹਾਂ।
ਗੱਲਾਂ ਕਰਨੀਆਂ ਨਾ ਬਹੁਤ ਜ਼ਰੂਰੀ ਨੇ, ਹਨਾ?
ਹੂੰ।
ਵੀ ਜਿਵੇਂ ਇਸ ਪ੍ਰੋਗਰਾਮ ਦਾ ਨਾਂ ਹੈ ਗੱਲ ਤੇ ਗੱਲ, ਵੀ ਇੱਕ ਜਣਾ ਗੱਲ ਕਰੇ ਦੂਜਾ ਹੰਗਾਰਾ ਭਰੇ, ਹਨਾ?
ਹੂੰ, ਆਪਾਂ ਨੂੰ ਲੋੜ ਨਹੀਂ ਹੈਗੀ ਕਿਸੇ ਨਾਲ ਉਵੇਂ ਗੱਲ ਕਰਨ ਦੀ, ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਲੋੜ ਨਹੀਂ, ਪਰ ਡੀਪ ਡਾਊਨ ਹਰ ਬੰਦੇ ਨੂੰ ਬਹੁਤ ਜ਼ਰੂਰਤ ਆ।
ਹੂੰ ਹੂੰ ਲੋੜ ਆ। ਹੂੰ ਕਿਸੇ ਕੋਲ ਬੈਠੋ ਉਦੋਂ ਨਾ ਫੋਨ ਚਲਾਉਣ ਲੱਗ ਜਾਓ। ਇਹ ਤਾਂ ਸਾਡੇ ਕੋਲ ਚੌਵੀ ਘੰਟੇ ਹੈਗਾ, ਉਹ ਸਾਡੇ ਕੋਲ ਕੁਛ ਨਹੀਂ, ਸਾਡੇ ਕੋਲ ਫੋਨ ਤਾਂ ਹੈਗਾ ਹੀ ਹੈਗਾ, ਪਰ ਜਦੋਂ ਕਿਸੇ ਦੇ ਨਾਲ ਹੋ ਤਾਂ ਉਹਦੇ ਨਾਲ ਹੋ। ਜਦੋਂ ਤੁਸੀਂ ਅੰਦਰੋਂ ਕਿਸੇ, ਤੁਹਾਨੂੰ ਅੰਦਰੋਂ ਜਿਹੜੀ ਚੀਜ਼ ਦੀ ਭਾਲ ਹੁੰਦੀ ਹੈ, ਉਹ ਤੁਹਾਨੂੰ ਕਿਸੇ ਇਨਸਾਨ ਦੀ ਹੀ ਹੁੰਦੀ ਹੈ।
ਹੂੰ।
ਤੁਹਾਨੂੰ ਉਦੋਂ ਕੋਈ ਆਪਣਾ ਹੀ ਚਾਹੀਦਾ ਹੁੰਦਾ, ਉਦੋਂ ਤੁਹਾਨੂੰ ਫੋਨ ਨੇ ਸਹਾਰਾ ਨਹੀਂ ਦੇਣਾ ਹੁੰਦਾ।
ਹੂੰ।
ਤਾਂ ਕਰਕੇ ਇਹੋ ਜਿਹੇ ਇਨਸਾਨ, ਇਹੋ ਜਿਹੇ ਰਿਸ਼ਤੇ ਸਾਨੂੰ ਬਣਾਉਣੇ ਚਾਹੀਦੇ ਨੇ ਜਿਨ੍ਹਾਂ ਨਾਲ ਅਸੀਂ ਕੱਲ੍ਹ ਨੂੰ ਵਰਤ ਸਕੀਏ, ਜਿਨ੍ਹਾਂ ਕੋਲੇ ਅਸੀਂ ਜਾ ਸਕੀਏ।
ਕੋਈ ਰਿਸ਼ਤੇਦਾਰ ਕਿਸੇ ਨੂੰ ਸਾਲ ਬਾਅਦ ਮਿਲ ਰਿਹਾ, ਕੋਈ ਪੰਜ ਸਾਲਾਂ ਬਾਅਦ ਵੀ ਮਿਲ ਰਿਹਾ, ਕਿਉਂਕਿ ਕਈ ਬਹੁਤ ਦੂਰ ਰਹਿੰਦੇ ਹੁੰਦੇ ਨੇ, ਵਿਆਹਾਂ ਸ਼ਾਦੀਆਂ 'ਤੇ ਹੀ ਆਉਂਦੇ ਆ, ਉਹੇ ਜਿਹੇ ਪ੍ਰੋਗਰਾਮਾਂ 'ਤੇ ਤੁਸੀਂ ਇਕੱਠੇ ਹੁੰਦੇ ਹੋ।
ਹੂੰ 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 ਜਿਹੜੀ ਸਾਡੇ ਤੋਂ ਵੱਡੀ ਪੀੜ੍ਹੀ ਆ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਬੱਚੇ ਕਿਤੇ ਹੋਰ ਰਹਿੰਦੇ ਨੇ, ਘਰ ਦੇ ਕਿਤੇ ਹੋਰ ਰਹਿੰਦੇ ਨੇ, ਤੇ ਕਈ ਵਾਰ ਉਹਨਾਂ ਦੋ ਜਣਿਆਂ ਚੋਂ ਵੀ ਇੱਕ ਜਣਾ ਨਹੀਂ ਰਹਿੰਦਾ ਸ- ਸੰਸਾਰ ਤੇ, ਤਾਂ ਇੱਕ ਜਣਾ ਇਕੱਲਾ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ। ਉਹ ਤਾਂ ਫਿਰ ਕਿਸਮਤ ਵਾਲੇ ਹੋਏ ਨਾ ਜਿਨ੍ਹਾਂ ਕੋਲ ਕੋਈ ਹੈਗਾ, ਜਿਹਦੇ ਕੋਲ ਅਸੀਂ ਜਾ ਕੇ ਕੁਛ ਵੀ ਕਹਿ ਸਕਦੇ ਹਾਂ ਬਿਨਾਂ ਇਹ ਸੋਚੇ ਵੀ ਇਹ ਸੋਚੂਗਾ ਕੀ ਮੇਰੇ ਬਾਰੇ, ਹਨਾ?
ਤੁਸੀਂ ਵਾਰੀ-ਵਾਰੀ ਜਦੋਂ ਉਹੀ ਗੱਲ ਕਿਸੇ ਨਾਲ ਕਰਦੇ ਹੋ ਦੁਬਾਰੇ, ਹਨਾ, ਜਿਵੇਂ ਉਹ ਕਦੇ ਕਹਿੰਦੀ ਆ ਨਾ ਵੀ ਮੈਨੂੰ ਤਾਂ ਯਾਦ ਹੈ, ਜਿਵੇਂ ਤੁਸੀਂ ਬਜ਼ੁਰਗ ਹੋ ਕੇ ਗੱਲ ਕਰਦੇ ਹੋ, ਤੇ ਆਹ ਗੱਲਾਂ ਜ਼ਰੂਰੀ ਨਹੀਂ ਹੈਗੀਆਂ, ਪਰ ਬਹੁਤ ਜ਼ਰੂਰੀ ਨੇ ਕਰਨੀਆਂ।
ਹੂੰ ਹੂੰ ਬਹੁਤ ਜ਼ਰੂਰੀ ਨੇ।
ਹੁਣ ਵਾਲੀ ਜਨਰੇਸ਼ਨ ਜੇ ਬੀਬੀ ਵਰਗੀਆਂ ਤੋਂ ਬਾਅਦ ਵਾਲੀ ਆ, ਉਹਦਾ ਹੋਰ ਫਰਕ ਪੈ ਗਿਆ, ਆਪਣੀ ਦਾ ਹੋਰ ਫਰਕ ਪੈ ਗਿਆ, ਕਿਉਂ ਆਪਣੇ ਕੋਲੇ ਫੋਨ ਨੇ।
ਹੂੰ ਹੋਰ ਪੈ ਗਿਆ। ਹੂੰ
ਉਹ ਮਾੜੀ ਜਿਹੀ ਗੱਲ ਕਰਦੀਆਂ ਸੀ ਕੋਈ ਵੀ ਉਹੀ, ਆਪਾਂ ਨੂੰ ਲੱਗਦਾ ਸੀ ਕਿੱਡੀ ਵੱਡੀ ਗੱਲ ਕਰਤੀ।
ਹੂੰ
ਹੂੰ।
ਆਪਾਂ ਕਈ ਵਾਰ ਕਹਿੰਦੇ ਨਹੀਂ ਹੁੰਦੇ ਵੀ ਇਹਨੂੰ ਮੈਂ ਪਹਿਲੀ ਵਾਰ ਮਿਲਿਆ, ਪਰ ਇਸ ਬੰਦੇ ਨੇ ਮੇਰੇ ਨਾਲ ਐਂ ਗੱਲ ਕੀਤੀ ਵੀ ਮੈਨੂੰ ਲੱਗਿਆ ਹੀ ਨਹੀਂ ਮੈਂ ਇਹਨੂੰ ਪਹਿਲੀ ਵਾਰ ਮਿਲਿਆ।
ਹੂੰ।
ਆਪ ਤੋਂ ਵੱਡੇ ਨਾਲ ਗੱਲ ਕਰ ਰਹੇ ਹੋ ਤਾਂ ਤੁਹਾਨੂੰ ਸਤਿਕਾਰ ਤੁਹਾਡੇ ਸ਼ਬਦਾਂ ਚੋਂ ਦਿਸਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਤਾਂ ਬੱਚੇ ਆਪਦੇ ਤੋਂ ਵੱਡਿਆਂ ਨਾਲ ਵੀ ਇਸ ਤਰੀਕੇ ਨਾਲ ਗੱਲ ਕਰਦੇ ਨੇ, ਤੁਹਾਨੂੰ ਲੱਗਦਾ ਹੀ ਨਹੀਂ ਵੀ ਉਹ ਕਿਸੇ ਵੱਡੇ ਨਾਲ ਗੱਲ ਕਰ ਰਹੇ ਨੇ। ਗੱਲਾਂ ਅਸੀਂ ਮਾਰਦੇ ਨਹੀਂ ਹੈਗੇ, ਫੋਨਾਂ 'ਚ ਵੜੇ ਰਹਿੰਦੇ ਹਾਂ, ਤਾਂ ਜੋ ਅਸੀਂ ਇਹਨਾਂ ਤੋਂ ਸਿੱਖਦੇ ਹਾਂ ਜਾਂ ਪੜ੍ਹਦੇ ਹਾਂ ਉਹੀ ਅਸੀਂ ਫਿਰ ਉਹਨਾਂ ਨਾਲ ਉਵੇਂ ਬੋਲਦੇ ਹਾਂ, ਹਨਾ? ਜਿਵੇਂ ਉਹ ਗੱਲ ਆ ਵੀ ਮੁਕੰਮਲ ਕਦੀ ਨਾ ਮੇਰੇ ਕੋਲੇ ਆਇਆ, ਤੇ ਉਹ ਗੱਲ ਅੱਜ ਦੇ ਟਾਈਮ ਸਹੀ ਆ ਵੀ ਤੁਸੀਂ ਪੂਰੇ ਦੇ ਪੂਰੇ ਕਿਸੇ ਕੋਲੇ ਨਹੀਂ ਜਾਂਦੇ।
ਮੇਰੇ ਕੋਲ ਆਇਆ। ਹੂੰ। ਹੂੰ। ਕੁਛ ਸਹਿਣ ਦਾ, ਹਾਂ, ਤੁਹਾਡੇ 'ਚ ਉਹ ਆ ਜਾਂਦੀ ਹੈ ਚੀਜ਼ ਵੀ ਤੁਸੀਂ ਸਹਿ ਲੈਂਦੇ ਹੋ ਫਿਰ ਕਿਸੇ ਦੀ ਵੀ ਗੱਲ।
ਸਹਿਣਸ਼ੀਲਤਾ, ਬਿਲਕੁਲ। ਹੂੰ
ਤੁਹਾਨੂੰ ਆਪਣੀ ਜਨਰੇਸ਼ਨ 'ਚੋਂ ਹੈ ਨਹੀਂ, ਆਪਣੇ ਤੋਂ ਵੱਡਿਆਂ ਦੀ 'ਚ ਹੈ, ਉਹ ਆਪਣੀ ਗੱਲ ਵੀ ਸਹਿ ਜਾਂਦੇ ਆ, ਆਪਾਂ ਆਪਣੇ ਵੱਡਿਆਂ ਦੀ ਗੱਲ ਨਹੀਂ ਸਹਿੰਦੇ ਕਈ ਵਾਰੀ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ B Social Program Gal Te Gal. ਦੋ ਹਜ਼ਾਰ ਪੱਚੀ ਦੀ ਸੱਜਰੀ ਸਵੇਰ, ਪਹਿਲਾ ਐਤਵਾਰ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ, ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਹੋਣ, ਜੋ ਜੋ ਵੀ ਤੁਸੀਂ ਮਿੱਥਿਆ ਹੋਇਆ ਵੀ ਇਸ ਨਵੇਂ ਸਾਲ 'ਚ ਅਸੀਂ ਕਰਨਾ, ਤੁਸੀਂ ਸਾਰੇ ਉਹ ਅਚੀਵ ਕਰੋ, ਤੁਹਾਨੂੰ ਉਹ ਸਭ ਕੁਝ ਪ੍ਰਾਪਤ ਹੋਵੇ ਜੋ ਵੀ ਤੁਸੀਂ ਸੋਚਿਆ ਹੋਇਆ। ਤੇ ਪਰ ਹਾਂ, ਜਿਹੜੇ ਤੁਹਾਡੇ ਨਾਲ ਪੁਰਾਣੇ ਰਿਸ਼ਤੇ ਜੁੜੇ ਹੋਏ ਨੇ, ਪਹਿਲਾਂ ਤੋਂ ਚੱਲੇ ਆ ਰਹੇ ਨੇ, ਉਹਨਾਂ ਨੂੰ ਆਪਾਂ ਪਿੱਛੇ ਨਹੀਂ ਛੱਡਣਾ। ਨਵੇਂ ਸਾਲ 'ਚ ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਹੀ ਚੱਲਣਾ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਦੋਸਤ ਤੇ ਰਿਸ਼ਤੇ ਤਾਂ ਪੁਰਾਣੇ ਹੀ ਚੰਗੇ ਲੱਗਦੇ ਨੇ, ਹਨਾ? ਕਿਉਂਕਿ ਖੁਸ਼ੀਆਂ ਵੀ ਤੁਹਾਨੂੰ ਚਾਹੀ ਤਾਂ ਹੀ ਚੰਗੀਆਂ ਲੱਗਣਗੀਆਂ ਜੇ ਤੁਹਾਡੇ ਨਾਲ ਉਹੀ ਲੋਕ ਹੋਣਗੇ। ਜੇ ਸਾਡੇ ਨਾਲ ਕੋਈ ਖੁਸ਼ੀਆਂ ਸਾਂਝਾ ਕਰਨ ਵਾਲਾ ਹੀ ਨਹੀਂ ਹੋਊਗਾ, ਜੇ ਸਾਡੇ ਨਾਲ ਕੋਈ ਗੱਲ ਕਰਨ ਵਾਲਾ ਹੀ ਨਹੀਂ ਹੋਊਗਾ, ਤਾਂ ਅਸੀਂ ਕਿਹਦੇ ਨਾਲ ਆਪਦੀਆਂ ਖੁਸ਼ੀਆਂ ਜ਼ਾਹਿਰ ਕਰਾਂਗੇ, ਕਿਹਦੇ ਨਾਲ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ? ਤਾਂ ਜਿਹੜੇ ਤੁਹਾਡੇ ਪਿਆਰੇ ਨੇ ਉਹਨਾਂ ਨੂੰ ਤੁਸੀਂ ਆਪਦੇ ਨਾਲ ਨਾਲ ਰੱਖਿਓ, ਉਹਨਾਂ ਦਾ ਖਿਆਲ ਰੱਖਿਓ। ਤੇ ਮੈਂ ਤੁਹਾਨੂੰ ਅੱਜ ਇੱਕ ਨਵੀਂ ਕੁੜੀ ਨਾਲ ਮਿਲਾਉਣੀ ਆ ਜਿਹਦਾ ਨਾਮ ਹੈ ਹਰਸਿਮਰਨਪ੍ਰੀਤ ਕੌਰ ਉਰਫ harsi.
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ harsi, ਕਿਵੇਂ ਆ?
ਵਧੀਆ, ਤੂੰ ਦੱਸ?
ਵਧੀਆ ਵਧੀਆ। ਹੋਰ ਨਵਾਂ ਸਾਲ ਚੜ ਗਿਆ ਫਿਰ? ਤੂੰ ਕੀ ਕੀ ਸੋਚਿਆ ਨਵੇਂ ਸਾਲ ਲਈ?
ਚੜ੍ਹ ਹੀ ਗਿਆ ਨਵੇਂ ਨਾਮ ਨਾਲ, ਪੁਰਾਣਾ ਨਾਮ।
ਹਾਂ, ਤਾਂ ਹੀ ਮੈਂ ਕਿਹਾ ਅੱਜ harsi ਦੀ ਜਿਹੜੀ ਇੰਟਰੋਡਕਸ਼ਨ ਆ ਉਹ ਨਵੀਂ ਹੋਣੀ ਚਾਹੀਦੀ ਆ।
ਹੂੰ ਤਾਂ ਮੈਂ ਆਪਦੀ ਇੰਟਰੋਡਕਸ਼ਨ ਵੀ ਦੁਬਾਰੇ ਦੇਵਾਂ?
ਹੂੰ, ਬਿਲਕੁਲ ਜੀ।
ਨਹੀਂ, ਚੱਲ ਤੂੰ ਦੇਤੀ। ਮੇਰਾ ਨਵਾਂ ਸਾਲ ਬਹੁਤ ਵਧੀਆ ਚੜਿਆ, ਬਹੁਤ ਸੋਹਣਾ।
ਵਧੀਆ ਵਧੀਆ। ਮੈਂ ਇਹੀ ਉਮੀਦ ਕਰਦੀ ਹਾਂ ਵੀ ਤੇਰਾ ਵੀ ਤੇ ਸਾਰਿਆਂ ਦੀ ਨਵਾਂ ਸਾਲ ਬਹੁਤ ਸੋਹਣਾ ਹੋਵੇ ਤੇ ਜੋ ਜੋ ਵੀ ਸਾਰੇ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਇਸ ਸਾਲ 'ਚ ਮਿਲੇ।
ਹੂੰ ਤੇ ਤੂੰ ਜਿਵੇਂ ਕਹਿ ਰਹੀ ਸੀਗੀ ਵੀ ਆਪਦੇ ਦੋਸਤ ਪੁਰਾਣੇ ਚੰਗੇ ਲੱਗਦੇ ਆ, ਤੂੰ ਮੇਰੀ ਗੱਲ ਕਰ ਰਹੀ ਸੀ?
ਹੂੰ, ਹਾਂ, ਬਿਲਕੁਲ ਬਿਲਕੁਲ।
ਮਤਲਬ ਸਪੈਸੀਫਿਕ ਮੈਂਸ਼ਨ ਕਰ ਦੇਣਾ ਸੀ ਨਾ ਤੂੰ ਉੱਥੇ ਵੀ ਮੈਂ harsi ਦੀ ਹੀ ਗੱਲ ਕਰ ਰਹੀ ਹਾਂ ਸਿਰਫ।
ਬਿਲਕੁਲ ਜੀ ਬਿਲਕੁਲ, ਮੈਂ harsi ਦੀ ਹੀ ਗੱਲ ਕਰ ਰਹੀ ਸੀ।
<laughs> ਠੀਕ ਆ। ਮਨਵੀਰ, ਜਿਵੇਂ ਆਪਾਂ ਗੱਲ ਹੀ ਕਰੀ ਜਾਂਦੀਆਂ ਸੀਗੀਆਂ ਪਹਿਲਾਂ ਵੀ, ਵੀ ਆਪਣਾ ਪ੍ਰੋਗਰਾਮ ਵੀ ਗੱਲ ਤੇ ਗੱਲ ਆ, ਹਨਾ?
ਹੂੰ ਹੂੰ
ਤੇ ਆਪਾਂ ਅਕਸਰ ਐਂ ਵੀ ਕਹਿੰਦੇ ਹੁੰਨੇ ਆ ਵੀ ਜਿਹੜੀ ਗੱਲ ਤੇਰੇ ਨਾਲ ਕਰਕੇ ਆ ਸਵਾਦ ਆਇਆ ਨਾ, ਇਹ ਕਿਸੇ ਹੋਰ ਨਾਲ ਨਹੀਂ ਕੀਤੀ ਜਾਣੀ ਸੀ, ਜਾਂ ਕੁਛ ਕੁ ਗੱਲਾਂ ਆਪਾਂ ਨੂੰ ਕੁਛ ਲੋਕਾਂ ਨਾਲ ਹੀ ਸਾਂਝੀਆਂ ਕਰਕੇ ਆ ਆਪਦਾਪਨ ਮਹਿਸੂਸ ਹੁੰਦਾ, ਹਨਾ?
ਹੂੰ ਵਧੀਆ ਲੱਗਦਾ। ਹੂੰ
ਤੇ ਹਰ ਇੱਕ ਗੱਲ ਆਪਾਂ ਕਹਿੰਦੇ ਹੁੰਦੇ ਨਾ, ਆਪਾਂ ਕਿੰਨੇ ਹੀ ਨਵੇਂ ਰਿਸ਼ਤੇ ਬਣਾ ਲਈਏ, ਕਿੰਨੀਆਂ ਹੀ ਨਵੇਂ ਲੋਕਾਂ ਨੂੰ ਜਾਣਨ ਲੱਗ ਜਾਈਏ, ਉਹਨਾਂ ਨਾਲ ਤੁਸੀਂ ਹਰੇਕ ਗੱਲ ਦਿਲ ਖੋਲ੍ਹ ਕੇ ਨਹੀਂ ਕਰ ਸਕਦੇ।
ਹੂੰ ਨਹੀਂ ਕਰ ਸਕਦੇ। ਹੂੰ
ਜਿਵੇਂ ਆਪਾਂ ਕਹਿੰਦੇ ਨੀ ਜਮਾਂ ਆਪਦਾ ਅਸਲ, ਜਿਵੇਂ ਆਪਾਂ ਕਈ ਵਾਰ ਇੱਕ ਦੂਜੇ ਨਾਲ ਕੋਈ ਚੌੜ ਕਰਦੇ ਉਹੋ ਜਿਹੀ ਗੱਲ ਕਰ ਦਈਏ, ਆਪਾਂ ਕਹਿ ਦਿੰਦੇ ਆ ਵੈਸੇ ਆਹ ਗੱਲ ਕੋਈ ਬਾਹਲੀ ਵਧੀਆ ਨਹੀਂ ਸੀ, ਪਰ ਇੱਕ ਦੂਜੇ ਮੂਹਰੇ ਹੀ ਕਰ ਲਈ, ਹਨਾ?
ਹੂੰ <laughs> ਹਾਂ ਹਾਂ।
ਉੱਥੇ ਕੀ ਹੁੰਦਾ, ਉੱਥੇ ਤੁਹਾਡੀ ਜੇ ਹੁਣ ਆਪਾਂ ਮਨੋਵਿਗਿਆਨ ਵਾਲੇ ਪਾਸੇ ਨੂੰ ਵਗ ਜਾਂਦੇ ਹਾਂ, ਉੱਥੇ ਕਥਾਰਸਿਸ ਕਿਹਾ ਜਾਂਦਾ ਵੀ ਜੋ ਤੁਹਾਡੇ ਮਨ 'ਚ ਆ ਤੁਸੀਂ ਕਿਸੇ ਦੇ ਸਾਹਮਣੇ ਬਾਹਰ ਰੱਖਤਾ ਬਿਨਾਂ ਇਹ ਸੋਚੇ ਵੀ ਸਾਹਮਣੇ ਵਾਲਾ ਤੁਹਾਡੇ ਬਾਰੇ ਕੀ ਸੋਚੂਗਾ ਜਾਂ ਤੁਹਾਨੂੰ ਜੱਜ ਕਰੂਗਾ, ਹਨਾ?
ਹੂੰ ਹੂੰ ਬਿਲਕੁਲ। ਹੂੰ ਹੂੰ
ਤਾਂ ਉੱਥੇ ਆ ਜਾਂਦਾ ਵੀ ਤੁਸੀਂ ਹਰ ਕਿਸੇ ਨਾਲ ਨਹੀਂ ਗੱਲ ਕਰ ਸਕਦੇ, ਬਾਹਲੇ ਟਾਵੇਂ ਟਾਵੇਂ ਕੁਛ ਲੋਕ ਹੁੰਦੇ ਆ ਜਿਨ੍ਹਾਂ ਨਾਲ ਤੁਸੀਂ ਜਮਾਂ ਆਪਦਾ ਦਿਲ ਖੋਲ ਸਕਦੇ ਹੁੰਦੇ ਹੋ।
ਬਿਲਕੁਲ। ਹੂੰ ਹੂੰ ਤੇ ਉਹੀ ਗੱਲ ਆ ਵੀ ਆਪਾਂ ਟਾਵੇਂ ਟਾਵੇਂ ਲੋਕ ਹੁੰਦੇ ਆ ਜਿਨ੍ਹਾਂ ਨਾਲ ਆਪਾਂ ਦਿਲ ਖੋਲ ਸਕਦੇ ਆ, ਪਰ ਉੱਥੇ ਹੀ ਬੇਭਾਗ ਕੁਛ ਵਿਚਾਰੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਕੋਲ ਕੋਈ ਗੱਲ ਕਰਨ ਨੂੰ ਹੀ ਨਹੀਂ ਹੈਗਾ।
ਹੂੰ ਹੂੰ
ਤੇ ਕੁਛ ਲੋਕ ਇੰਨੇ ਭਰੇ ਪਏ ਨੇ ਆਪਦਾ ਢਿੱਡ ਫਰੋਲਣ ਨੂੰ, ਉਹਨਾਂ ਨੂੰ ਲੱਗਦਾ ਵੀ ਸਾਡੇ ਕੋਲੇ ਕੋਈ ਤਾਂ ਹੋਵੇ ਜਿਹਨੂੰ ਅਸੀਂ ਆਪਦਾ ਦੁੱਖ ਸੁੱਖ ਦੱਸੀਏ, ਹਨਾ।
ਹੂੰ ਹੂੰ
ਕਈ ਰਿਸ਼ਤਿਆਂ ਨੇ ਉਹਨਾਂ ਨੂੰ ਨਕਾਰਤਾ, ਤਾਂ ਜਿਹਦੇ ਕਰਕੇ ਉਹ ਹੁਣ ਇਕੱਲੇ ਰਹਿ ਰਹੇ ਨੇ, ਉਹਨਾਂ ਕੋਲ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਖਾਸ ਕਰਕੇ ਜੇ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ ਹਾਂ, ਹਨਾ, ਜਿਹੜੀ ਸਾਡੇ ਤੋਂ ਵੱਡੀ ਪੀੜ੍ਹੀ ਆ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਬੱਚੇ ਕਿਤੇ ਹੋਰ ਰਹਿੰਦੇ ਨੇ, ਘਰ ਦੇ ਕਿਤੇ ਹੋਰ ਰਹਿੰਦੇ ਨੇ, ਤੇ ਕਈ ਵਾਰ ਉਹਨਾਂ ਦੋ ਜਣਿਆਂ ਚੋਂ ਵੀ ਇੱਕ ਜਣਾ ਨਹੀਂ ਰਹਿੰਦਾ ਸ- ਸੰਸਾਰ ਤੇ, ਤਾਂ ਇੱਕ ਜਣਾ ਇਕੱਲਾ ਆਪਦੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ, ਤੇ ਪਿੱਛੋਂ ਜਿਹੜਾ ਪਰਿਵਾਰ ਹੁੰਦਾ ਕਈ ਵਾਰ ਉਹਨਾਂ ਨੂੰ ਸਿਆਣਦਾ ਨਹੀਂ, ਉਹਨਾਂ ਨਾਲ ਕੋਈ ਬਹਿੰਦਾ ਉੱਠਦਾ ਨਹੀਂ, ਕੋਈ ਉਹਨਾਂ ਦਾ ਦੁੱਖ ਦਰਦ ਨਹੀਂ ਪੁੱਛਦਾ।
ਹੂੰ
ਤਾਂ ਆਪਾਂ, ਤੈਨੂੰ ਯਾਦ ਆ ਇੱਕ ਵਾਰ ਆਪਾਂ ਥੋੜੇ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਗਏ ਸੀਗੇ, ਤਾਂ ਉੱਥੇ ਇੱਕ ਬੀਬੀ ਸੀ, ਹਨਾ, ਉਹ ਆਪਣੇ ਕੋਲ ਆਪਾਂ ਆਪਣਾ ਉਹਦੇ ਨਾਲ ਕੋਈ ਖੂਨ ਦਾ ਰਿਸ਼ਤਾ ਨਹੀਂ ਸੀਗਾ, ਪਰ ਜਦੋਂ ਆਪਾਂ ਉਹਦੇ ਕੋਲੇ ਬੈਠੇ ਉਹਦੀਆਂ ਅੱਖਾਂ ਭਰ ਆਈਆਂ, ਹਨਾ।
ਹੂੰ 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 ਹੂੰ
ਉਹਨੂੰ ਲੱਗ- ਉਹ ਕਹਿੰਦੀ ਵੀ ਮੈਂ ਤਾਂ ਹੁਣ ਤੁਹਾਡੇ ਚੋਂ ਹੀ ਜਵਾਕਾਂ ਨੂੰ ਭਾਲਦੀ ਹਾਂ। ਉਹਨੇ ਦੱਸਿਆ ਵੀ ਮੇਰਾ ਇੱਕ ਮੁੰਡਾ ਸੀਗਾ, ਉਹ ਹੁਣ ਹੈ ਨਹੀਂ ਇਸ ਦੁਨੀਆ ਤੇ, ਤੇ ਜਿਹੜੇ ਮੇਰੇ ਨੂੰਹ ਪੁੱਤ ਨੇ ਉਹ ਮੈਨੂੰ ਸਿਆਣਦੇ ਨਹੀਂ ਹੈਗੇ ਜਿਹੜੇ ਦੂਜੇ ਨੇ, ਹਨਾ, ਵੀ ਮੇਰੇ ਕੋਲ ਕੋਈ ਨਹੀਂ ਆਉਂਦਾ, ਮੈਂ ਤਾਂ ਗੁਆਂਢੀਆਂ ਦੇ ਕਦੇ ਦੋ ਘੰਟੇ ਉਹਦੇ ਬਾਗੀ, ਘੰਟਾ ਉਹਦੇ ਬਾਗੀ, ਤੇ ਵੀ ਮੈਂ ਹੁਣ ਆਪਦਾ ਹੀ ਸਮਾਂ ਕੱਢ ਰਹੀ ਹਾਂ।
ਕੱਢ ਰਹੀ ਹਾਂ ਹਾਂ।
ਤਾਂ ਤੁਹਾਨੂੰ ਉਹ ਗੱਲਾਂ ਸੁਣ ਕੇ ਤੁਹਾਡਾ ਵੀ ਗੱਚ ਭਰ ਆਉਂਦਾ ਵੀ ਤੁਹਾਨੂੰ ਐਂ ਵੀ ਲੱਗਦਾ ਵੀ ਖਬਨੀ ਅੱਗੇ ਜਿਹੜਾ ਟਾਈਮ ਸਾਡੇ ਨਾਲ ਆਊਗਾ ਉਹ ਕਿਵੇਂ ਹੋਊਗਾ, ਜਾਂ ਸਾਡੇ ਪੇਰੈਂਟਸ ਤੇ ਕਿਵੇਂ ਹੋਊਗਾ, ਜਾਂ ਵੀ ਕਿੰਨੇ ਲੋਕ ਦੁਨੀਆ 'ਚ ਇਹੋ ਜਿਹੇ ਆ ਜਿਹੜੇ ਗੱਲ ਕਰਨ ਨੂੰ ਤਰਸ ਰਹੇ ਨੇ।
ਹੂੰ ਹੂੰ
ਤਾਂ ਆਪਾਂ ਵੀ ਮੈਨੂੰ ਲੱਗਦਾ ਜਿਵੇਂ ਤੂੰ ਕਿਹਾ ਵੀ ਉਹ ਤਾਂ ਫਿਰ ਕਿਸਮਤ ਵਾਲੇ ਹੋਏ ਨਾ ਜਿਨ੍ਹਾਂ ਕੋਲ ਕੋਈ ਹੈਗਾ ਜਿਹਦੇ ਕੋਲ ਅਸੀਂ ਜਾ ਕੇ ਕੁਛ ਵੀ ਕਹਿ ਸਕਦੇ ਹਾਂ ਬਿਨਾਂ ਇਹ ਸੋਚੇ ਵੀ ਇਹ ਸੋਚੂਗਾ ਕੀ ਮੇਰੇ ਬਾਰੇ, ਹਨਾ।
ਹੂੰ ਹੂੰ
ਕਿਉਂਕਿ ਨੜਿਨਵੇਂ ਪਰਸੈਂਟ ਦੁਨੀਆ ਤੁਹਾਨੂੰ ਹਰ ਗੱਲ ਤੋਂ ਜੱਜ ਕਰਦੀ ਆ। ਤੁਸੀਂ ਅੱਜ ਕੱਲ੍ਹ ਦੇ ਟਾਈਮ 'ਚ ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਵੀ harsi ਕਿੰਨਾ ਤੁਹਾਨੂੰ ਸੋਚਣਾ ਪੈਂਦਾ ਵੀ ਆਹ ਗੱਲ ਮੈਂ ਇੱਥੇ ਕਰਾਂ ਕਿ ਨਾ ਕਰਾਂ।
ਹਾਂ। ਹੂੰ
ਕਈ ਵਾਰ ਤੁਸੀਂ ਉਹ ਗੱਲ ਭਾਵੇਂ ਜਮਾਂ ਸਹੀ ਵੀ ਹੋਵੇ, ਪਰ ਤੁਹਾਨੂੰ ਇੱਕ ਵਾਰੀ ਵਿਚਾਰ ਕਰਨਾ ਪੈਂਦਾ ਹੈ ਨਾ ਉਸ ਗੱਲ ਤੇ।
ਕਰਨਾ ਪੈਂਦਾ।
ਤਾਂ ਮੈਨੂੰ ਆਹ ਲੱਗਦਾ ਹੁੰਦਾ ਵੀ ਗੱਲਾਂ ਕਰਨੀਆਂ ਨਾ ਬਹੁਤ ਜ਼ਰੂਰੀ ਨੇ, ਹਨਾ, ਵੀ ਜਿਵੇਂ ਇਸ ਪ੍ਰੋਗਰਾਮ ਦਾ ਨਾਂ ਹੈ ਗੱਲ ਤੇ ਗੱਲ, ਵੀ ਇੱਕ ਜਣਾ ਗੱਲ ਕਰੇ ਦੂਜਾ ਹੁੰਗਾਰਾ ਭਰੇ, ਹਨਾ।
ਹੂੰ
ਤੇ ਜਿਵੇਂ ਸਰਤਾਜ ਹੋਣਾ ਦਾ ਇੱਕ ਗੀਤ ਨੀ ਵੀ ਗਵਾਹੀ ਜਦੋਂ ਮੰਗੀ ਮੈਂ ਵੇ ਪਿਆਰਿਆ, ਹੁੰਗਾਰਾ ਦਿੱਤਾ ਢਿੱਲਾ, ਉਹ ਚਲੋ ਹੋਰ ਪਰਸਪੈਕਟਿਵ 'ਚ ਆ, ਪਰ ਸਾਡੇ ਹੁੰਗਾਰੇ ਢਿੱਲੇ ਨਹੀਂ ਹੋਣੇ ਚਾਹੀਦੇ।
ਪਿਆਰਿਆ। ਹੂੰ
ਜਦੋਂ ਸਾਡੇ ਨਾਲ ਕੋਈ ਗੱਲ ਕਰੇ ਉਹਨੂੰ ਲੱਗਣਾ ਚਾਹੀਦਾ ਵੀ ਇਹ ਬੰਦਾ ਦਿਲਚਸਪੀ ਲੈ ਰਿਹਾ ਜੋ ਵੀ ਮੈਂ ਇਹਨੂੰ ਦੱਸ ਰਿਹਾ, ਹਨਾ। ਤਾਂ ਯਾਰ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਆਪਦੇ ਮਾਂ ਪਿਓ ਨਾਲ ਵੀ ਗੱਲਾਂ ਕਰੋ, ਜਿਹੜੇ ਤੁਹਾਡੇ ਰਿਸ਼ਤੇ ਖਾਸ ਨੇ ਉਹਨਾਂ ਨਾਲ ਵੀ ਗੱਲਾਂ ਕਰੋ।
ਹੂੰ
ਜਿਵੇਂ ਆਪਾਂ ਕਹਿੰਦੇ ਵੀ ਕਮਿਊਨੀਕੇਸ਼ਨ ਆ, ਆਪਾਂ ਜੇ ਪੜ੍ਹਾਈ 'ਚ ਵੀ ਆ ਜਾਂਦੇ ਹਾਂ ਵੀ ਉਹ ਰਿਸ਼ਤਿਆਂ ਨੂੰ ਸਾਂਭਣ ਲਈ ਸਭ ਤੋਂ ਜ਼ਰੂਰੀ ਆ।
ਹੂੰ
ਜਦੋਂ ਤੁਹਾਡੀ ਗੱਲਬਾਤ 'ਚ ਗੈਪ ਪੈ ਜਾਂਦਾ, ਰਿਸ਼ਤੇ ਖਰਾਬ ਹੋ ਜਾਂਦੇ ਨੇ, ਹਨਾ।
ਹੂੰ
ਤਾਂ ਗੱਲਬਾਤ ਹੈ ਨਾ ਜਿਹੜੀ, ਉਹ ਤੁਹਾਡੇ ਰਿਸ਼ਤੇ ਵੀ ਬਚਾ ਕੇ ਰੱਖਦੀ ਆ। ਗੱਲਬਾਤ ਤੁਹਾਨੂੰ ਇੱਕ ਕਰਕੇ ਰੱਖਦੀ ਆ, ਤੁਹਾਨੂੰ ਜੋੜ ਕੇ ਰੱਖਦੀ ਆ।
ਹੂੰ ਗੱਲਾਂ ਮੁੱਕਣ ਹੀ ਕਿਉਂ ਲੱਗ ਗਈਆਂ ਸਾਡੇ ਕੋਲੋਂ? ਮਤਲਬ ਜੇ ਅਸੀਂ ਆਪਦੇ ਵੱਡਿਆਂ ਦੀ ਗੱਲ ਕਰੀਏ ਹਨਾ, ਉਹਨਾਂ ਕੋਲ ਕੋਈ ਆ ਕੇ ਬਹਿ ਜੇ, ਉਹ ਕਦੇ ਵੀ ਮੈਂ ਐਂ ਬੈਠੇ ਨਹੀਂ ਦੇਖੇ ਵੀ ਜਮਾਂ ਹੀ ਚੁੱਪ ਚਪੀਤੇ ਬੈਠੇ ਆ, ਕੋਈ ਇੱਕ ਦੂਜੇ ਨਾਲ ਇੱਕ ਸੁਣਾ ਰਿਹਾ ਤਾਂ ਉਹੀ ਦੂਜਾ ਹੰਗਾਰਾ ਭਰਨ ਲੱਗ ਜਾਂਦਾ ਮੱਲੋ ਮੱਲੀ। ਆਪਣੇ ਪਿੰਡਾਂ 'ਚ ਤਾਂ ਕਿੰਨਾ ਰਿਵਾਜ ਹੁੰਦਾ ਵੀ ਬੀਬੀਆਂ ਬਹਿ ਗਈਆਂ ਹਨਾ, ਕੋਈ ਕਿਸੇ ਘਰ ਦੀ ਬਜ਼ੁਰਗ ਬੀਬੀ ਆਪਣੇ ਘਰੇ ਆ ਗਈ, ਮੇਰੀ ਦਾਦੀ ਕੋਲੇ ਬਹਿ ਗਈ ਹਨਾ, ਜਾਂ ਕੋਈ ਹੋਰ ਪਿੰਡ 'ਚੋਂ ਬੁੜੀ ਕਦੇ ਐਂ ਕਹਿ ਕੇ ਵੀ ਆਉਂਦੀਆਂ ਸੀ, ਮੈਨੂੰ ਯਾਦ ਆ ਵੀ ਨੀ ਮੇਰਾ ਜੀਅ ਕੀਤਾ ਵੀ ਅੱਜ ਮੈਂ ਨਾ ਸੀਤੋ ਕੋਲੇ ਜਾ ਕੇ ਆਵਾਂ, ਕੁੜੇ ਤੂੰ ਤਾਂ ਆਉਂਦੀ ਨਹੀਂ ਹਨਾ, ਗੱਲਾਂ ਕਰਕੇ ਆਵਾਂ।
ਹਾਂ, ਹਾਂ ਹਾਂ, ਵਾਹਵਾ ਸਾਰੀਆਂ ਗੱਲਾਂ
ਮੇਰੇ ਨਾ ਡੈਡੀ ਦੀ ਇੱਕ ਤਾਈ, ਮਤਲਬ ਤਾਈ ਲੱਗਦੀ, ਉਹ ਨਾ ਖੇਤ ਰਹਿੰਦੇ ਨੇ, ਉਹ ਨਾ ਬੇਬੇ ਬੜੇ ਚਿਰ ਬਾਅਦ, ਮਤਲਬ ਜਿਵੇਂ ਸਾਲ 'ਚ ਦੋ ਕੁ ਗੇੜੇ ਲਾਉਂਦੀ ਸੀ ਕਿਉਂਕਿ ਉਹ ਤੋਂ ਤੁਰਿਆ ਨਹੀਂ ਸੀ ਜਾਂਦਾ, ਤਾਂ ਉਹਨਾਂ ਦਾ ਬੇਟਾ ਹਨਾ ਜਿਹੜਾ ਤਾਇਆ ਜੀ ਉਹਨਾਂ ਨੂੰ ਫਿਰ ਗੱਡੀ ਤੇ ਲੈ ਕੇ ਆਉਂਦੇ, ਫਿਰ ਉਹ ਬੀਬੀ ਕੋਲੇ ਸਾਰਾ ਦੁਪਹਿਰਾ ਲਾ ਕੇ ਜਾਂਦੀ, ਜਿਵੇਂ ਗਿਆਰਾਂ ਵਾਲੀ ਚਾਹ ਵੇਲੇ ਨੂੰ ਆ ਗਈ, ਆਥਣੇ ਤਿੰਨ ਚਾਰ ਵਜੇ ਗਈ ਆ ਹਨਾ, ਫਿਰ ਉਹ ਇੰਨੀਆਂ ਗੱਲਾਂ ਕਰਦੀਆਂ ਤੇ ਉਹੀ ਗੱਲਾਂ ਮੋੜ ਮੋੜ, ਮਤਲਬ ਮੈਂ ਕਿੰਨੇ ਵਾਰੀ ਉਹਨਾਂ ਤੋਂ ਉਹੀ ਰਿਪੀਟ ਗੱਲਾਂ ਸੁਣੀਆਂ ਨੇ, ਨਹੀਂ ਆਪਾਂ ਹਾਂ ਇਹ ਤਾਂ ਤੂੰ ਮੈਨੂੰ ਦੱਸਿਆ ਸੀ, ਦੱਸਿਆ ਤਾਂ ਹੁੰਦਾ ਹੀ ਆ, ਤੁਸੀਂ ਵਾਰੀ-ਵਾਰੀ ਜਦੋਂ ਉਹੀ ਗੱਲ ਕਿਸੇ ਨਾਲ ਕਰਦੇ ਹੋ ਦੁਬਾਰੇ ਹਨਾ, ਜਿਵੇਂ ਉਹ ਕਦੇ ਕਹਿੰਦੀਆਂ ਨਾ ਵੀ ਮੈਨੂੰ ਤਾਂ ਯਾਦ ਹੈ, ਜਿਵੇਂ ਤੁਸੀਂ ਬਜ਼ੁਰਗ ਹੋ ਕੇ ਗੱਲ ਕਰਦੇ ਹੋ ਵੀ ਮੈਨੂੰ ਤਾਂ ਯਾਦ ਹੈ ਜਦੋਂ ਫਲਾਨੇ ਦਾ ਵਿਆਹ ਸੀ, ਤੇਰੇ ਉਹ ਨੀ ਪਾਇਆ ਸੀ ਖਾਕੀ ਜਾਂ ਫਲਾਨੀ ਬੂਟੀ ਵਾਲਾ, ਮੈਨੂੰ ਐਂ ਲੱਗਦਾ ਹੁੰਦਾ ਸੀਗਾ ਵੀ ਪਤਾ ਨਹੀਂ ਕਿੱਥੋਂ ਲਿਆਈ ਆ, ਮੈਂ ਵੀ ਤੇਥੋਂ ਪੁੱਛਿਆ ਫੇਰ ਤੂੰ ਮੈਨੂੰ ਵੀ।
ਹੂੰ ਹਾਂ, ਹਾਂ,
ਆਹ ਗੱਲਾਂ ਜ਼ਰੂਰੀ ਨਹੀਂ ਹੈਗੀਆਂ ਪਰ ਬਹੁਤ ਜ਼ਰੂਰੀ ਨੇ ਕਰਨੀਆਂ ਹਨਾ, ਵੀ ਇਹ 'ਚ ਕੋਈ ਐਂ ਨਹੀਂ ਹੈਗਾ ਫਿਰ ਉਹੀ ਆ ਜਾਂਦਾ ਪਰ ਮੈਨੂੰ ਇੱਥੋਂ ਪ੍ਰੋਡਕਟਿਵ ਕੀ ਮਿਲ ਰਿਹਾ, ਤੁਸੀਂ ਸੋਚ ਹੀ ਨਹੀਂ ਸਕਦੇ ਤੁਹਾਨੂੰ ਕੀ ਮਿਲ ਰਿਹਾ।
ਹੂੰ
ਪਹਿਲੀ ਗੱਲ ਤਾਂ ਜੇ ਆਪਣੇ ਵਰਗਾ ਬੰਦਾ ਉਹਨਾਂ ਕੋਲੇ ਬਹਿ ਜਾਂਦਾ, ਮਤਲਬ ਮੈਂ ਤਾਂ ਹਮੇਸ਼ਾ ਹੀ ਕਹਿਣੀ ਹੁੰਦੀ ਆ ਵੀ ਮੈਂ ਤਾਂ ਉਹਨਾਂ ਨੂੰ ਸੁਣ ਸੁਣ ਕੇ ਹੀ ਉਵੇਂ ਗੱਲ ਕਰਨੀ ਸਿੱਖੀ ਆ ਹਨਾ, ਕੁਦਰਤੀ ਸਿੱਖ ਜਾਂਦੇ ਹੋ ਤੁਸੀਂ, ਤੁਹਾਨੂੰ ਕੋਸ਼ਿਸ਼ ਨਹੀਂ ਕਰਨੀ ਪੈਂਦੀ ਕਿਉਂਕਿ ਤੁਸੀਂ ਉਵੇਂ ਬੋਲਦੀਆਂ ਨੂੰ ਸੁਣਿਆ ਹੁੰਦਾ ਹਨਾ। ਫਿਰ ਹੁਣ ਜੇ ਆਪਾਂ ਦੇਖੀਏ ਹੁਣ ਵਾਲੀ ਜਨਰੇਸ਼ਨ ਜੇ ਬੀਬੀ ਵਰਗੀਆਂ ਤੋਂ ਬਾਅਦ ਵਾਲੀ ਆ, ਉਹਦਾ ਹੋਰ ਫਰਕ ਪੈ ਗਿਆ, ਆਪਣੀ ਦਾ ਹੋਰ ਫਰਕ ਪੈ ਗਿਆ, ਕਿਉਂ ਆਪਣੇ ਕੋਲੇ ਫੋਨ ਨੇ, ਆਪਣੇ ਆਪਾਂ ਨੂੰ ਲੋੜ ਨਹੀਂ ਹੈਗੀ ਕਿਸੇ ਨਾਲ ਉਵੇਂ ਗੱਲ ਕਰਨ ਦੀ, ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਲੋੜ ਨਹੀਂ, ਪਰ ਡੀਪ ਡਾਊਨ ਹਰ ਬੰਦੇ ਨੂੰ ਬਹੁਤ ਜ਼ਰੂਰਤ ਆ। ਪਰ ਉਹੀ ਲਿਪੀ ਪੋਚੀ ਗੱਲ ਵੀ, ਪਰ ਜੇ ਮੈਂ ਐਈਂ ਕਹਿ ਤਾ ਤਾਂ ਇਹ ਕੀ ਸੋਚੂ, ਲਿਪਿਆ ਪੋਚਿਆ ਆਪਾਂ ਉਵੇਂ ਬੋਲਣਾ ਚਾਹੁੰਦੇ ਆ ਨਾ ਵੀ ਇੱਧਰੋਂ ਵੀ ਓਨਾ ਮੀਟਰ ਹੋਵੇ ਤੇ ਇੱਧਰੋਂ ਵੀ ਓਨਾ ਮੀਟਰ ਹੋਵੇ, ਗੱਲ ਇੱਧਰ ਦੀ ਨਾ ਲੰਘ ਜੇ।
ਮਤਲਬ ਤੁਹਾਨੂੰ ਹਰੇਕ ਕੋਲੇ ਬਣਾ ਸਵਾਰ ਕੇ ਗੱਲ ਨਾ ਨਾ ਕਰਨੀ
ਵੀ ਮੇਰੀ ਗੱਲ ਵੱਡੀ ਲੱਗੇ, ਮੇਰਾ ਇੰਪੈਕਟ ਵੱਡਾ ਪਵੇ, ਆਪਾਂ ਸੋਚਣ ਲੱਗ ਗਏ। ਉਹ ਮਾੜੀ ਜਿਹੀ ਗੱਲ ਕਰਦੀਆਂ ਸੀ ਕੋਈ ਵੀ ਉਹੀ, ਆਪਾਂ ਨੂੰ ਲੱਗਦਾ ਸੀ ਕਿੱਡੀ ਵੱਡੀ ਗੱਲ ਕਰਤੀ।
ਹਾਂ, ਬਹੁਤ ਥੋੜੇ ਸ਼ਬਦਾਂ 'ਚ ਕੁਛ ਇਹੋ ਜਿਹਾ ਕਹਿ ਦੇਣਾ ਜਿਹੜਾ ਤੁਹਾਡੇ ਤੇ ਅਸਰ ਕਰਦਾ।
ਹਾਂ, ਆਪਾਂ ਕੋਸ਼ਿਸ਼ ਕਰਕੇ ਵੀ ਓਨੇ ਵੱਡੇ ਤਰੀਕੇ ਨਾਲ ਓਨੀ ਗ੍ਰੈਂਡ ਚੀਜ਼ ਉਵੇਂ ਕਹਿ ਨਹੀਂ ਸਕਦੇ, ਆਪਦੀ ਗੱਲ ਉਵੇਂ ਰੱਖ ਨਹੀਂ ਸਕਦੇ ਜਿੰਨਾ ਹੌਲ ਹੰਗਾਰੇ ਜੇ ਨਾਲ ਉਹ ਕਹਿ ਜਾਂਦੀਆਂ ਸੀ। ਤੇ ਆਪਾਂ ਸੋਚ, ਮੈਂ ਤਾਂ ਕਿੰਨੇ ਚਿਰ ਸੋਚੀ ਜਾਂਦੀ ਰਹਿੰਦੀ ਸੀ ਵੀ ਬੇਬੇ ਨੇ ਨਾ ਐਂ ਕਹਿਤਾ, ਵੀ ਐਂ ਐਂ ਕਿਵੇਂ ਕਹਿਤਾ ਇੰਨਾ ਸੌਖਾ, ਕਿਉਂਕਿ ਉਹਨਾਂ ਨੂੰ ਆਉਂਦੀ ਆਉਂਦਾ ਕਹਿਣਾ, ਅਸੀਂ ਕਹਿਣਾ ਹੀ ਨਹੀਂ ਸਿੱਖਿਆ।
ਹੁਣ ਜੇ ਨਾਲੇ ਕੋਈ ਗੱਲ ਕਰਦਾ, ਪਹਿਲੀ ਗੱਲ ਤਾਂ ਉਹ ਵੀ ਕਿਸੇ ਨੂੰ ਸੁਣਾਉਣ ਲਈ ਕਰਦਾ ਹਨਾ, ਫਿਰ ਜਿਹੜਾ ਸੁਣਨ ਵਾਲਾ ਹੁੰਦਾ ਉਹ ਇਹ ਵੇਟ 'ਚ ਬੈਠਾ ਹੁੰਦਾ, ਇੰਤਜ਼ਾਰ ਕਰ ਰਿਹਾ ਹੁੰਦਾ ਕਦੋਂ ਹੁਣ ਮੈਂ ਇਹਦਾ ਰਿਪਲਾਈ ਕਰਾਂ। ਇੱਕ ਅਸੀਂ ਸੁਣਨਾ ਨਹੀਂ ਚਾਹੁੰਦੇ, ਅਸੀਂ ਅਗਲੇ ਨੂੰ ਮੋੜ ਦੇਣਾ ਚਾਹੁੰਦੇ ਹੁੰਦੇ ਹਾਂ ਉਹਦੀ ਗੱਲ ਦਾ।
ਹੂੰ
ਇਹ ਨਹੀਂ ਵੀ ਓਕੇ ਇਹ ਕਿਸੇ ਕੋਈ ਵੀ ਗੱਲ ਸੁਣਾ ਰਿਹਾ ਹੋ ਸਕਦਾ ਕੋਈ ਬੰਦਾ, ਸਮਝ ਲਓ ਕੋਈ ਬਹੁਤ ਭਰਿਆ ਉਹ ਤੁਹਾਡੇ ਕੋਲ ਆਇਆ, ਉਹਨੇ ਤੁਹਾਨੂੰ ਕੋਈ ਗੱਲ ਕਹੀ ਹੈ ਨਾ, ਤਾਂ ਉਹ ਤੁਹਾਡੇ ਕੋਲ ਤਾਂ ਹੀ ਆਇਆ ਵੀ ਉਹ ਭਰਿਆ ਪਿਆ ਸੀ। ਤੁਸੀਂ ਉਹਨੂੰ ਉੱਥੇ ਮੋੜੇ ਨਾ ਦਿਓ ਜਾਂ ਉਹਨੂੰ ਤੁਸੀਂ ਮੱਤਾਂ ਨਾ ਦੇਣ ਲੱਗ ਜਾਓ, ਉੱਥੇ ਤੁਸੀਂ ਉਹਨੂੰ ਸੁਣ ਲਓ।
ਹੂੰ ਹੂੰ
ਤਾਂ ਹੀ ਕਈ ਵਾਰ ਲੋਕ ਚੁੱਪ ਕਰ ਜਾਂਦੇ ਨੇ, ਤੇ ਜਦੋਂ ਚੁੱਪ ਆ ਜਾਂਦੀ ਹੈ ਨਾ ਕਿਤੇ ਵੀ, ਤਾਂ ਚੁੱਪ ਤੁਹਾਨੂੰ ਅੰਦਰੋਂ ਅੰਦਰ ਹੀ ਖਾ ਜਾਂਦੀ ਹੈ।
ਹੂੰ ਹੂੰ
ਜਿਵੇਂ ਜਿਹੜੀ ਚੁੱਪ ਆ, ਕਹਿੰਦੇ ਨਹੀਂ ਹੁੰਦੇ ਵੀ ਤੁਸੀਂ ਕਿਸੇ ਨਾਲ ਲੜ ਪਏ ਹਨਾ, ਇੱਕ ਹੁੰਦਾ ਤੁਸੀਂ ਲੜ ਕੇ ਆਪਦਾ ਗੁੱਸਾ ਕੱਢ ਦੋ ਵੀ ਯਾਰ ਕੀ ਹੈ ਤੈਨੂੰ ਪਤਾ ਨਹੀਂ ਲੱਗਦਾ ਹਨਾ, ਵੀ ਤੁਸੀਂ ਬੋਲ ਕੇ ਉਹਨੂੰ ਕਹਿ ਦੋ ਵੀ ਮੈਨੂੰ ਤੇਰੀ ਆਹ ਗੱਲ ਵਧੀਆ ਨਹੀਂ ਲੱਗੀ ਹੈਗੀ, ਵੀ ਬੋਲ ਪੋ, ਕਿਉਂਕਿ ਤਾਂ ਡਾਕਟਰ ਵੀ ਕਹਿੰਦੇ ਨੇ ਵੀ ਜਦੋਂ ਤੁਹਾਨੂੰ ਗੁੱਸਾ ਆਉਂਦਾ ਉਹ ਨਿਕਲਣਾ ਬਹੁਤ ਜ਼ਰੂਰੀ ਹੈ, ਨਹੀਂ ਤੁਹਾਡੇ ਅੰਦਰ ਅੰਦਰ ਉਹ
ਹੂੰ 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 ਹੂੰ। ਇਹ ਗੱਲ ਮੈਂ ਮਨਵੀਰ ਨੂੰ ਕਹਿਣੀ ਹੁੰਨੀ ਆ ਵੀ ਤੂੰ ਚੁੱਪ ਨਾ ਕਰਿਆ ਕਰ, ਮੈਨੂੰ ਦੱਸ ਦਿਆ ਕਰ।
<laughs> ਹਾਂ, ਵੀ ਇਹ ਨਹੀਂ ਤੁਹਾਡੇ ਅੰਦਰ ਅੰਦਰ ਇਕੱਠਾ ਹੋ ਜਾਂਦਾ ਹਨਾ, ਕਿਉਂਕਿ ਜਦੋਂ ਤੁਸੀਂ ਚੁੱਪ ਕਰ ਜਾਂਦੇ ਹੋ ਨਾਲੇ ਕੋਈ ਵੀ ਰਿਸ਼ਤਾ ਉਹ ਫਿਰ ਖਰਾਬ ਹੋ ਜਾਂਦਾ।
ਹੂੰ ਹੂੰ
ਕਿਉਂਕਿ ਪਹਿਲਾਂ ਮੈਂ ਗੱਲ ਕੀਤੀ ਨਾ ਗੈਪ ਦੀ, ਫਿਰ ਤੁਹਾਡੇ ਰਿਸ਼ਤੇ 'ਚ ਇੱਕ ਗੈਪ ਪੈ ਜਾਂਦਾ, ਉਹ ਭਾਵੇਂ ਕੋਈ ਵੀ ਰਿਸ਼ਤਾ ਹੋਵੇ, ਉਹ ਦੋਸਤੀ ਹੋਵੇ, ਤੁਹਾਡਾ ਪਤੀ ਪਤਨੀ ਦਾ ਰਿਸ਼ਤਾ ਹੋਵੇ ਹਨਾ, ਤੁਹਾਡੇ ਘਰਦਿਆਂ ਨਾਲ ਹੋਵੇ, ਆਪਣਾ ਕਿਸੇ ਨਾਲ ਕਈ ਵਾਰ ਕੋਈ ਗੁੱਸਾ ਗਿਲਾ ਹੁੰਦਾ ਕਿਸੇ ਗੱਲ ਤੇ।
ਹੂੰ ਹੂੰ
ਅਸੀਂ ਪਹਿਲਾਂ ਮੈਨੂੰ ਲੱਗਦਾ ਸੀ ਵੀ ਲੋਕ ਐਂ ਕਰਦੇ ਸੀਗੇ, ਉਹ ਲੜ ਪੈਂਦੇ ਸੀ, ਉਹਦੀ ਲੜ ਪਏ ਵੀ ਇੱਕ ਦੂਜੇ ਨੂੰ ਸੁਣਾਤੀਆਂ, ਬਸ ਠੀਕ ਆ ਹੁਣ ਇੱਕੋ ਜਿਹੇ ਫੇਰ ਉਵੇਂ ਹੀ ਹੋ ਗਏ ਹਨਾ।
ਹੂੰ ਹੂੰ
ਹੁਣ ਅਸੀਂ ਨਾ ਉਹ ਰੱਖਣ ਲੱਗ ਗਏ ਦਿਲ 'ਚ ਗਰਜਿਸ ਪਾਲਣ ਲੱਗ ਗਏ, ਹੁਣ ਅਸੀਂ ਨਫ਼ਰਤ ਬਣਾ ਲੈਂਦੇ ਹਾਂ ਉਹਨੂੰ ਵੀ ਬਸ ਹੁਣ ਮੈਂ ਉਹਨੂੰ ਸਾਰੀ ਜ਼ਿੰਦਗੀ ਨਹੀਂ ਬੁਲਾਉਣਾ ਹੈਗਾ, ਵੀ ਮੈਂ ਤਾਂ ਨਹੀਂ ਉਹਦੇ ਨਾਲ ਗੱਲ ਕਰਨੀ ਹੈਗੀ ਹਨਾ।
ਹੂੰ ਹੂੰ
ਤਾਂ ਮੈਨੂੰ ਲੱਗਦਾ ਚੁੱਪ ਮਾੜੀ ਆ, ਲੜਨਾ ਮਾੜਾ ਨਹੀਂ ਹੁੰਦਾ।
ਹੂੰ। ਸੁਲਝਾ ਲਓ, ਮਤਲਬ ਗੱਲ ਆਪਦੀ ਕਹਿ ਦੋ ਤੁਸੀਂ ਵੀ ਮੈਨੂੰ ਦੇਖ ਉੱਥੇ ਆਹ ਚੀਜ਼ ਵਧੀਆ ਨਹੀਂ ਲੱਗੀ, ਜਾਂ ਮੈਂ ਉੱਥੇ ਐਂ ਕਹਿਣਾ ਚਾਹੁੰਦੀ ਸੀ, ਜਾਂ ਮੈਨੂੰ ਲੱਗਿਆ ਸੀ ਵੀ ਤੂੰ ਐਂ ਕਹੇਂਗੀ।
ਹੂੰ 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 ਹੂੰ
ਕੋਈ ਵੀ ਗੱਲ ਆ ਤੁਸੀਂ ਸੁਲਝਾ ਲਓ। ਤੂੰ ਵੀ ਚੁੱਪ ਆ, ਮੈਂ ਵੀ ਚੁੱਪ ਆ, ਜੇ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਫੇਰ?
ਹੂੰ ਮਨਾਊ ਕੌਣ ਵੇ। ਹਾਂ, ਸਹੀ ਗੱਲ ਆ।
ਮਤਲਬ ਉਹੀ ਗੱਲ ਹੈਗੀ ਵੀ ਜੇ ਆਪਾਂ ਇੱਕ ਦੂਜੇ ਨਾਲ ਬੋਲਾਂਗੇ ਹੀ ਨਹੀਂ, ਵਿੱਚ ਕੋਈ ਨਹੀਂ ਪੈਂਦਾ ਅੱਜ ਦੇ ਟਾਈਮ 'ਚ। ਜੇ ਤੁਹਾਨੂੰ ਲੱਗ ਰਿਹਾ ਤਾਂ ਇਹ ਵਹਿਮ ਆ ਵੀ ਤੁਹਾਨੂੰ ਲੱਗਦਾ ਮੈਂ ਤੇ ਮਨਵੀਰ ਅਸੀਂ ਲੜ ਪਈਆਂ, ਕੋਈ ਹੋਰ ਤੀਜਾ ਬੰਦਾ ਆ ਕੇ ਸਾਡਾ ਸਮਝੌਤਾ ਕਰਾ ਰਿਹਾ ਹਨਾ।
ਜਮਾ ਵੀ। ਹੂੰ। ਹਾਂ, ਅਗਲਾ ਕਹੂ ਠੀਕ ਆ ਵਧੀਆ, ਨਹੀਂ ਤਾਂ ਨਹੀਂ ਸਹੀ।
ਮੈਨੂੰ ਹੀ ਪਤਾ ਹੋਣਾ ਚਾਹੀਦਾ ਵੀ ਇਹ ਕਿਹੋ ਜਿਹੀ ਆ, ਇਹਦਾ ਸੁਭਾਅ ਕਿਹੋ ਜਿਹਾ, ਇਹਨੂੰ ਹੀ ਪਤਾ ਹੋਣਾ ਚਾਹੀਦਾ ਮੇਰਾ ਸੁਭਾਅ ਕਿਹੋ ਜਿਹਾ।
ਹੂੰ ਹੂੰ
ਚਲੋ ਹਾਂ ਕੋਈ ਸਮਝੌਤਾ ਤਾਂ ਨਹੀਂ ਕਰਾਉਂਦਾ, ਪਰ ਇਹ ਵੀ ਦੇਖ ਕਿੰਨੀ ਮਾੜੀ ਗੱਲ ਆ।
ਬਿਲਕੁਲ।
ਪਹਿਲਾਂ ਲੋਕ ਇੱਕ ਦੂਜ ਉਹੀ ਗੱਲਾਂ ਨਾਲ ਹੀ ਖੇਡਦੇ ਸੀ ਨਾ, ਸਾਰੀ ਖੇਡ ਗੱਲਾਂ ਦੀ ਸੀ।
ਹੂੰ
ਕਿਸੇ ਨੂੰ ਕੋਈ ਗੱਲ ਹੀ ਐਂ ਕਹਿ ਦੇਣੀ, ਉਹਨੇ ਸੋਚਣਾ ਵੀ ਨਹੀਂ ਹਾਂ ਉਹ ਤਾਂ ਮੇਰੇ ਲਈ ਜ਼ਰੂਰੀ ਬਹੁਤ ਆ।
ਹੂੰ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਕਈ ਵਾਰ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਕਿਸੇ ਅ, ਸਮੇਂ ਤੇ ਵੀ ਯਾਰ ਹੁਣ ਮੈਨੂੰ ਨਾ ਕੋਈ ਚੰਗੀ ਜਿਹੀ ਗੱਲ ਕਹਿ ਦੇ ਵੀ ਫਿਰ ਮੈਂ ਸਾਰਾ ਕੁਝ ਕਰ ਦੂੰ ਵੀ ਕੋਈ ਗੱਲ ਨਹੀਂ, ਪਰ ਕਹਿਣ ਇੱਕ ਉਹੀ ਗੱਲ, ਗੱਲ ਕਹਿਣ ਦਾ ਤਰੀਕਾ, ਤੁਹਾਡੇ ਬੋਲਣ ਦਾ ਸਲੀਕਾ ਹਨਾ।
ਹੂੰ ਹੂੰ। ਆਪਾਂ ਨੀ ਕਹਿੰਦੇ ਹੁੰਦੇ ਵੀ ਯਾਰ ਵਧੀਆ ਜਿਹੀ ਗੱਲ ਸੁਣਾ ਕੋਈ।
ਹਾਂ, ਤਾਂ ਮੈਨੂੰ ਲੱਗਦਾ ਵੀ ਇੱਕ ਜਿਵੇਂ ਆਪਾਂ ਗੱਲਾਂ ਦੀ ਹੀ ਜੇ ਗੱਲ ਕਰ ਰਹੇ ਹਾਂ ਤਾਂ ਤੁਹਾਡੀਆਂ ਗੱਲਾਂ, ਚਲੋ ਕਈ ਵਾਰ ਤਾਂ ਆਪਾਂ ਕੁਛ ਵੀ ਬੋਲਦੇ ਹਾਂ, ਉਹ ਸਭ ਕੁਛ ਕਰਨਾ ਤੁਹਾਨੂੰ ਚਾਹੀਦਾ ਹੈ ਨਾ, ਪਰ ਜਦੋਂ ਤੁਸੀਂ ਕਿਸੇ ਨਾਲ ਵੈਸੇ ਗੱਲ ਕਰ ਰਹੇ ਹੋ ਹਨਾ ਜਾ ਕੇ, ਤਾਂ ਤੁਹਾਨੂੰ ਉਹਦਾ ਵੀ ਇੱਕ ਸਲੀਕਾ ਹੋਣਾ ਚਾਹੀਦਾ, ਤੁਹਾਡੀ ਲਿਆਕਤ ਹੋਣੀ ਚਾਹੀਦੀ, ਤੁਹਾਡੇ ਸ਼ਬਦ ਸੋਹਣੇ ਹੋਣੇ ਚਾਹੀਦੇ ਨੇ।
ਹੂੰ ਹੂੰ
ਗੱਲ ਕਰਨ ਵੇਲੇ ਤੁਹਾਡੇ ਸ਼ਬਦਾਂ ਦੀ ਚੋਣ ਚੰਗੀ ਹੋਵੇ ਹਨਾ। ਜਿਵੇਂ ਆਪਾਂ ਕਹਿੰਦੇ ਹਾਂ ਵੀ ਸਾਹਮਣੇ ਲੱਗੇ ਵੀ ਵਾਹ ਯਾਰ, ਇਹਦੇ ਨਾਲ ਮੈਂ ਦੁਬਾਰਾ ਗੱਲ ਕਰਾਂ, ਵੀ ਕਿੰਨਾ ਚੰਗਾ ਬੰਦਾ ਸੀ ਨਾ, ਕਿੰਨੇ ਸੋਹਣੇ ਤਰੀਕੇ ਨਾਲ ਗੱਲ ਕੀਤੀ।
ਹੂੰ
ਆਪਾਂ ਕਈ ਵਾਰ ਕਹਿੰਦੇ ਨਹੀਂ ਹੁੰਦੇ ਵੀ ਇਹਨੂੰ ਮੈਂ ਪਹਿਲੀ ਵਾਰ ਮਿਲਿਆ, ਪਰ ਇਸ ਬੰਦੇ ਨੇ ਮੇਰੇ ਨਾਲ ਐਂ ਗੱਲ ਕੀਤੀ ਵੀ ਮੈਨੂੰ ਲੱਗਿਆ ਹੀ ਨਹੀਂ ਮੈਂ ਇਹਨੂੰ ਪਹਿਲੀ ਵਾਰ ਮਿਲਿਆ।
ਹੂੰ ਹੂੰ
ਤੇ ਕੁਛ ਲੋਕਾਂ ਨੂੰ ਤੁਸੀਂ ਬੁਲਾਉਂਦੇ ਹੋ ਹਨਾ ਪੂਰੇ ਪਿਆਰ ਨਾਲ ਜਾਂ ਉਹਦੇ ਨਾਲ, ਤੇ ਉਹ ਅੱਗੋਂ ਤੁਹਾਨੂੰ ਐਂ ਬੋਲ, ਤੁਹਾਨੂੰ ਲੱਗਦਾ ਵੀ ਇਹਨੂੰ ਨਹੀਂ ਮੈਂ ਕਦੇ ਬੁਲਾਉਣਾ, ਇਹਨੂੰ ਗੱਲ ਕਰਨ ਦਾ ਤਾਂ ਪਤਾ ਨਹੀਂ ਹੈਗਾ, ਕਿਉਂਕਿ ਉਹ ਕੁਛ ਵੀ ਕਹਿ ਦਿੰਦੇ ਨੇ ਵੀ ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਇਹਨੂੰ ਇਹ ਬੁਰਾ ਲੱਗ ਸਕਦਾ ਜਾਂ ਇਹਨੂੰ ਹਰਟ ਹੋ ਸਕਦੀ ਹੈ ਗੱਲ।
ਹੂੰ ਹੂੰ
ਤਾਂ ਇੱਕ ਜਿਵੇਂ ਉਹਦੇ 'ਚ ਆਉਂਦਾ ਨਾ ਵੀ ਮੈਂ ਤੂੰ ਬੋਲ ਮੈਂ ਦੇਖਾਂ ਤੇਰਾ ਮਿਆਰ ਕੀ ਹੈ।
ਹੂੰ ਯਾਰ।
ਤਾਂ ਜਦੋਂ ਤੁਸੀਂ ਬੋਲਦੇ ਹੋ ਤੁਹਾਡਾ ਉੱਥੋਂ ਪਤਾ ਲੱਗ ਜਾਂਦਾ ਵੀ ਇਸ ਬੰਦੇ ਕੋਲੇ ਕਿੰਨੀ ਕੁ ਇਹਦੇ ਕੋਲ ਕੋਈ ਸਿਆਣਪ, ਸੋਹਜ ਸਿਆਣਪ ਹੈ, ਇਹਦੇ ਕੋਲ ਕਿੰਨੀ ਕੁ ਲਿਆਕਤ ਹੈ, ਇਹਦੇ ਕੋਲ ਕਿਹੋ ਜਿਹੇ ਸ਼ਬਦ ਨੇ ਜਾਂ ਇਹ ਹੈ ਕਿਹੋ ਜਿਹਾ। ਮੈਨੂੰ ਲੱਗਦਾ ਵੀ ਤੁਹਾਡੇ ਸ਼ਬਦਾਂ ਤੋਂ ਤੁਹਾਡੇ ਅੰਦਰ ਦੀ ਇੱਕ ਤੁਹਾਡਾ ਝਲਕਾਰਾ ਪੈਂਦਾ, ਤੁਹਾਡੀ ਰਿਫਲੈਕਸ਼ਨ ਤੁਹਾਡੇ ਬੋਲਾਂ ਤੋਂ ਦਿਸਦੀ ਆ।
ਹੂੰ
ਤਾਂ ਇਹ ਵੀ ਆ ਵੀ ਥੋੜ੍ਹਾ ਜਿਹਾ ਸਾਨੂੰ ਨਾ ਇਹ ਚੀਜ਼ਾਂ 'ਤੇ ਕੰਮ ਵੀ ਕਰਨਾ ਚਾਹੀਦਾ। ਜਦੋਂ ਕਿਸੇ ਨਵੇਂ ਬੰਦੇ ਨੂੰ ਮਿਲੋ, ਹੁਣ ਉਹ ਤਾਂ ਤੁਹਾਨੂੰ ਜਾਣਦਾ ਨਹੀਂ ਹੈਗਾ, ਉਹ ਤੁਹਾਨੂੰ ਪਹਿਲੀ ਵਾਰੀ ਮਿਲਿਆ ਹੈ ਨਾ।
ਹੂੰ
ਆਪਾਂ ਗੱਲ ਦੋਸਤਾਂ ਦੀ ਨਹੀਂ ਕਰ ਰਹੇ, ਉਹ ਤਾਂ ਤੁਹਾਨੂੰ ਜਾਣਦੇ ਹੁੰਦੇ ਵੀ ਯਾਰ ਇਹਨੇ ਜੇ ਐਂ ਕਹਿ ਤਾ ਠੀਕ ਐਂ ਕਿਹਾ ਹੋਊਗਾ, ਐਂ ਕਿਹਾ ਹੋਊ ਤਾਂ ਮੈਨੂੰ ਤਾਂ ਕਿਹਾ ਹੋਊਗਾ ਹੈ ਨਾ।
ਹੂੰ ਸਮਾਂ ਵਿਚਾਰਨਾ ਪੈਂਦਾ ਤੁਹਾਨੂੰ ਬੋਲਣ ਲੱਗਿਆਂ।
ਹਾਂ, ਤੇ ਤੁਸੀਂ ਨਵੇਂ ਬੰਦੇ ਨੂੰ ਜਦੋਂ ਵੀ ਮਿਲੋ ਤਾਂ ਉਹਨੂੰ ਥੋੜ੍ਹੇ ਜਿਹੇ ਤਰੀਕੇ ਨਾਲ ਮਿਲੋ, ਉਹਦੇ ਨਾਲ ਸਤਿਕਾਰ ਨਾਲ ਗੱਲ ਕਰੋ। ਆਪ ਤੋਂ ਵੱਡੇ ਨਾਲ ਗੱਲ ਕਰ ਰਹੇ ਹੋ ਤਾਂ ਤੁਹਾਨੂੰ ਸਤਿਕਾਰ ਤੁਹਾਡੇ ਸ਼ਬਦਾਂ 'ਚੋਂ ਦਿਸਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਤਾਂ ਬੱਚੇ ਆਪਦੇ ਤੋਂ ਵੱਡਿਆਂ ਨਾਲ ਵੀ ਇਸ ਤਰੀਕੇ ਨਾਲ ਗੱਲ ਕਰਦੇ ਨੇ, ਤੁਹਾਨੂੰ ਲੱਗਦਾ ਹੀ ਨਹੀਂ ਵੀ ਉਹ ਕਿਸੇ ਵੱਡੇ ਨਾਲ ਗੱਲ ਕਰ ਰਹੇ ਨੇ। ਉਹਨਾਂ ਦੇ ਉਹ ਸ਼ਬਦ ਨਹੀਂ ਹੈਗੇ ਉਹਨਾਂ ਕੋਲੇ, ਕਿਉਂਕਿ ਸ਼ਬਦ ਆਉਣਗੇ ਕਿੱਥੋਂ ਜਦੋਂ ਤੁਸੀਂ ਕਿਸੇ ਨਾਲ ਬਹਿ ਕੇ ਗੱਲਾਂ ਮਾਰੀਆਂ ਹੋਣਗੀਆਂ। ਗੱਲਾਂ ਅਸੀਂ ਮਾਰਦੇ ਨਹੀਂ ਹੈਗੇ, ਫੋਨਾਂ 'ਚ ਵੜੇ ਰਹਿੰਦੇ ਹਾਂ, ਤਾਂ ਜੋ ਅਸੀਂ ਇਹਨਾਂ ਤੋਂ ਸਿੱਖਦੇ ਹਾਂ ਜਾਂ ਪੜ੍ਹਦੇ ਹਾਂ ਉਹੀ ਅਸੀਂ ਫਿਰ ਉਹਨਾਂ ਨਾਲ ਉਵੇਂ ਬੋਲਦੇ ਹਾਂ ਹੈ ਨਾ। ਤਾਂ ਮੈਨੂੰ ਲੱਗਦਾ ਵੀ ਸ਼ਬਦ ਤਾਂ ਸਾਡੇ ਕੋਲੇ ਆਉਣਗੇ, ਤਾਂ ਅਸੀਂ ਸਿੱਖਾਂਗੇ ਸੋਹਣੀਆਂ ਗੱਲਾਂ ਜੇ ਵੱਡਿਆਂ 'ਚ ਬੈਠਾਂਗੇ।
ਬੈਠਾਂਗੇ ਉੱਠਾਂਗੇ।
ਤਾਂ ਬੈਠਣਾ ਬਹੁਤ ਜ਼ਰੂਰੀ ਹੈ ਕਿਸੇ ਨਾਲ।
ਹੂੰ
ਜਦੋਂ ਉਹੀ ਹੈ ਨਾ, ਕਿਸੇ ਕੋਲ ਬੈਠੋ ਉਦੋਂ ਨਾ ਫੋਨ ਚਲਾਉਣ ਲੱਗ ਜਾਓ। ਇਹ ਤਾਂ ਸਾਡੇ ਕੋਲ ਚੌਵੀ ਘੰਟੇ ਹੈਗਾ, ਉਹ ਸਾਡੇ ਕੋਲ ਕੁਛ ਨਹੀਂ, ਸਾਡੇ ਕੋਲ ਫੋਨ ਤਾਂ ਹੈਗਾ ਹੀ ਹੈਗਾ, ਪਰ ਜਦੋਂ ਕਿਸੇ ਦੇ ਨਾਲ ਹੋ ਤਾਂ ਉਹਦੇ ਨਾਲ ਹੋ।
ਹੂੰ ਹੂੰ
ਨਹੀਂ ਤਾਂ ਜਿਵੇਂ ਉਹ ਗੱਲ ਆ ਵੀ ਮੁਕੰਮਲ ਕਦੀ ਨਾ ਮੇਰੇ ਕੋਲੇ ਆਇਆ, ਤੇ ਉਹ ਗੱਲ ਅੱਜ ਦੇ ਟਾਈਮ ਸਹੀ ਆ ਵੀ ਤੁਸੀਂ ਪੂਰੇ ਦੇ ਪੂਰੇ ਕਿਸੇ ਕੋਲੇ ਨਹੀਂ ਜਾਂਦੇ।
ਹੂੰ ਮੇਰੇ ਕੋਲ ਆਇਆ। ਹੂੰ ਹੂੰ ਹੂੰ
ਤੁਹਾਡਾ ਜਿਹੜਾ ਫੋਨ ਆ ਉਹ ਤੁਹਾਨੂੰ ਅਧੂਰਾ ਰੱਖਦਾ।
ਅਧੂਰਾ ਰੱਖਦਾ।
ਕਦੇ ਤੁਹਾਨੂੰ ਸਨੈਪਚੈਟ 'ਤੇ ਨੋਟੀਫਿਕੇਸ਼ਨ ਆ ਗਈ, ਕਦੇ ਫੇਸਬੁੱਕ 'ਤੇ ਆ ਗਈ, ਕਦੇ WhatsApp 'ਤੇ ਆ ਗਈ। ਪੰਜਾਹ ਤਾਂ ਐਪ ਨੇ ਜਿਹੜੇ ਤੁਹਾਨੂੰ ਟਿਕਣ ਨਹੀਂ ਦਿੰਦੇ।
ਹੂੰ
ਆਪਾਂ ਸਾਰੀ ਚਲੋ ਚਲਾਉਂਦੇ ਹਾਂ ਹੈ ਨਾ, ਪਰ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਵੀ ਉਹਦਾ ਵੀ ਇੱਕ ਸਾਡਾ ਸਮਾਂ ਹੋਣਾ ਚਾਹੀਦਾ, ਥੋੜ੍ਹਾ ਜਿਹਾ ਕੰਟਰੋਲ ਬੈਲੈਂਸ ਹੋਵੇ ਵੀ ਯਾਰ ਇੰਨੇ ਘੰਟੇ ਮੈਂ ਫੋਨ ਚਲਾਉਣਾ ਬਸ, ਇੱਦੂ ਵੱਧ ਨਹੀਂ ਚਲਾਉਣਾ।
ਤੁਹਾਨੂੰ ਸੋਚਣਾ ਵੀ ਨਹੀਂ ਪਊਗਾ ਘੰਟਿਆਂ ਵਾਲਾ ਹਿਸਾਬ।
ਹਾਂ।
ਜੇ ਤੁਸੀਂ ਜਦੋਂ ਕਿਸੇ ਇਨਸਾਨ ਕੋਲੇ ਬੈਠੇ ਹੋ, ਬੰਦਾ ਬੰਦੇ ਨਾਲ ਬੈਠਾ, ਇਹ ਸੋਚਣਾ ਹੀ ਨਹੀਂ ਪਊਗਾ, ਤੁਸੀਂ ਗੱਲਾਂ ਕਰੋ।
ਬਿਲਕੁਲ।
ਤੁਹਾਡਾ ਟਾਈਮ ਆਪੇ ਘੱਟ ਜੂਗਾ।
ਜਿਵੇਂ ਅੱਜ ਕੱਲ ਤੱਕ ਤੈਨੂੰ ਯਾਦ ਆ ਕਿੰਨੀ ਵਾਰੀ ਐਂ ਹੋਇਆ ਵੀ ਆਪਾਂ ਕਿਸੇ ਇਹੋ ਜਿਹੇ ਬੰਦੇ ਨੂੰ ਮਿਲਦੇ ਆ ਜਾਂ ਕਿਸੇ ਆਪਣੀ ਕੋਈ ਸਹੇਲੀ ਨੂੰ ਮਿਲਦੇ ਆ, ਆਪਾਂ ਬਾਅਦ ਚੋਂ ਐਂ ਕਹਿੰਦੇ ਵੀ ਯਾਰ ਕਿੰਨਾ ਟਾਈਮ ਹੋ ਗਿਆ ਆਪਾਂ ਫੋਨ ਨਹੀਂ ਚਲਾਇਆ ਇੰਨੇ ਘੰਟਿਆਂ ਤੋਂ, ਤੇ ਫਿਰ ਆਪਾਂ ਨੂੰ ਕਿੰਨਾ ਵਧੀਆ ਲੱਗਦਾ ਸੋਚ ਕੇ ਵੀ ਸ਼ੁਕਰ ਹੈ ਅੱਜ ਇੰਨੇ ਘੰਟੇ ਆਪਾਂ ਫੋਨ ਤੋਂ ਬਿਨਾਂ ਰਹੇ ਆ, ਹਨਾ, ਕਿਉਂਕਿ ਆਪਾਂ ਅਸਲੀ ਗੱਲਾਂ ਕੀਤੀਆਂ ਨੇ ਜੋ ਇੱਕ ਇਨਸਾਨ ਨੂੰ ਚਾਹੀਦੀਆਂ ਹੁੰਦੀਆਂ ਨੇ। ਵੀ ਜਿਵੇਂ ਤੂੰ ਪਹਿਲਾਂ ਕਿਹਾ ਨਾ ਵੀ ਹਰ ਬੰਦੇ ਨੂੰ ਚਾਹੀਦਾ ਉਹਦੇ ਨਾਲ ਕੋਈ ਗੱਲਾਂ ਕਰੇ, ਕਿਉਂਕਿ ਇਹ ਫੋਨ harsi ਕੁਛ ਵੀ ਆ, ਚਲੋ ਸੋਸ਼ਲ ਮੀਡੀਆ, ਇਹ ਇੱਕ ਟਾਈਮ ਤੱਕ ਤੁਸੀਂ ਇਹਦੇ ਨਾਲ ਕਨੈਕਟ ਰਹਿੰਦੇ ਹੋ, ਕੁਛ ਨਾ ਕੁਛ ਠੀਕ ਆ, ਹਨਾ, ਪਰ ਜਦੋਂ ਤੁਸੀਂ ਅੰਦਰੋਂ ਕਿਸੇ ਤੁਹਾਨੂੰ ਅੰਦਰੋਂ ਜਿਹੜੀ ਚੀਜ਼ ਦੀ ਭਾਲ ਹੁੰਦੀ ਹੈ ਉਹ ਤੁਹਾਨੂੰ ਕਿਸੇ ਇਨਸਾਨ ਦੀ ਹੀ ਹੁੰਦੀ ਹੈ, ਤੁਹਾਨੂੰ ਉਦੋਂ ਕੋਈ ਆਪਣਾ ਹੀ ਚਾਹੀਦਾ ਹੁੰਦਾ, ਉਦੋਂ ਤੁਹਾਨੂੰ ਫੋਨ ਨੇ ਸਹਾਰਾ ਨਹੀਂ ਦੇਣਾ ਹੁੰਦਾ। ਤਾਂ ਕਰਕੇ ਇਹੋ ਜਿਹੇ ਇਨਸਾਨ, ਇਹੋ ਜਿਹੇ ਰਿਸ਼ਤੇ ਸਾਨੂੰ ਬਣਾਉਣੇ ਚਾਹੀਦੇ ਨੇ ਜਿਨ੍ਹਾਂ ਨਾਲ ਅਸੀਂ ਕੱਲ੍ਹ ਨੂੰ ਵਰਤ ਸਕੀਏ, ਜਿਨ੍ਹਾਂ ਕੋਲੇ ਅਸੀਂ ਜਾ ਸਕੀਏ।
ਆਪਣੇ ਨਾ ਅਕਸਰ ਨਹੀਂ ਐਂ ਕਹਿਣ ਨੂੰ ਮਿਲਦਾ ਵੀ ਫਲਾਨਾ ਦਾ ਗੱਲਾਂ ਦਾ ਕੜਾਹ ਬਹੁਤ ਬਣਾਉਂਦਾ, ਹਨਾ।
ਹਾਂ
ਮੈਨੂੰ ਵੀ ਕਈ ਵਾਰੀ, ਜਿਵੇਂ ਕਈ ਵਾਰੀ ਮੈਂ ਗੱਲਾਂ ਹੀ ਕਰੀ ਜਾਵਾਂ ਡੈਡੀ ਨਾਲ ਗੱਲ, ਥੋੜ੍ਹੇ ਟਾਈਮ ਬਾਅਦ ਉਹ ਥੋੜ੍ਹੇ ਜਿਹੇ ਟਾਈਮ ਬਾਅਦ ਨਹੀਂ, ਬਹੁਤ ਟਾਈਮ ਬਾਅਦ ਉਹ ਕਹਿ ਦਿੰਦੇ ਆ ਵੀ ਤੂੰ ਕਿਤੇ ਗੱਲਾਂ ਦਾ ਕੜਾਹ ਹੀ ਨਾ ਬਣਾਈ ਜਾਈਂ, ਹਨਾ।
ਹਾਂ
ਤਾਂ ਮੈਂ ਉਹਨਾਂ ਨੂੰ ਕਦੇ ਕਦੇ ਹੱਸਣ ਲੱਗ ਜਾਂਦੀ ਹਾਂ, ਮੈਂ ਕਹਿੰਦੀ ਮੇਰਾ ਕੰਮ ਆ ਗੱਲਾਂ ਦਾ ਕੜਾਹ ਬਣਾਉਣਾ, ਪ੍ਰੋਗਰਾਮ ਕਰਦੇ ਆ, ਹਨਾ।
<laughs> ਹਾਂ, ਕਿ ਅਸੀਂ ਗੱਲ ਤੇ ਗੱਲ ਕਰ ਰਹੇ ਹਾਂ,
ਤੇ ਨਾ ਜਿਵੇਂ ਹੁਣ ਗੱਲਾਂ ਦਾ ਕੜਾਹ ਆਪਾਂ ਨਾ ਬੰਦਿਆਂ ਨੂੰ ਬਹੁਤ ਨਕਾਰਨ ਜੇ ਲੱਗ ਗਏ ਵੀ ਫਲਾਨਾ ਤਾਂ ਊਈਂ ਵੀ ਬੋਲੀ ਜਾਂਦਾ ਗੱਲਾਂ ਦਾ ਕੜਾਹ।
ਹੂੰ ਹੂੰ
ਕੁਛ ਲੋਕ ਬਹੁਤ ਸੋਹਣਾ ਬੋਲ ਰਹੇ ਹੁੰਦੇ ਆ, ਅਸੀਂ ਸੁਣਨਾ ਨਹੀਂ ਚਾਹ ਰਹੇ ਕਿਉਂਕਿ ਸਾਡੇ ਕੋਲ ਫੋਨ ਆ, ਤਾਂ ਸਾਨੂੰ ਲੱਗਦਾ ਵੀ ਯਾਰ ਉਹ ਤਾਂ ਬੋਲੀ ਹੀ ਜਾ ਰਿਹਾ, ਇੰਨਾ ਟਾਈਮ ਕੌਣ ਦੇਵੇ ਉਹਨੂੰ, ਹਨਾ।
ਹੂੰ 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 ਹਾਂ ਹੂੰ
ਜਾਂ ਜੇ ਹੁਣ ਆਪਾਂ ਆਪਣੀਆਂ ਸੱਥਾਂ ਦੇਖ ਲਈਏ, ਖੂਹ ਟੋਭੇ ਦੇਖ ਲਈਏ, ਉੱਥੇ ਗੱਲਾਂ ਦਾ ਕੜਾਹ ਹੀ ਬਣਦਾ, ਪਰ ਉਹ ਥੈਰੇਪੀ ਆ।
ਹੂੰ ਬਣਦਾ, ਹਾਂ। ਹੂੰ
ਮੇਰੇ ਦਾਦਾ ਜੀ ਨੂੰ ਰੋਟੀ ਖਾਣ ਤੋਂ ਬਾਅਦ ਤਲਬ ਹੁੰਦੀ ਆ ਵੀ ਭਾਈ ਮੈਂ ਪਸ਼ੂ ਛੱਡ ਲਾਂ, ਮੈਂ ਮੱਝਾਂ ਛੱਡ ਲਾਂ, ਕਿਉਂ ਟੋਭੇ ਤੇ ਉੱਥੇ ਉਹਦੇ ਹਾਣੀ ਬੈਠੇ ਹੁੰਦੇ ਆ,
ਹੂੰ ਹੂੰ ਤੇ ਉੱਥੇ ਹਰ ਗੱਲ ਡਿਸਕਸ ਹੁੰਦੀ ਹੈ। ਕਹਿੰਦੇ ਨੀ ਹੁੰਦੇ ਵੀ ਪਿੰਡਾਂ ਦੀਆਂ ਤਾਂ ਸਰਕਾਰਾਂ ਵੀ ਉੱਥੇ ਹੀ ਬਣਦੀਆਂ ਨੇ ਬਹਿ ਕੇ।
ਹਾਂ। ਤੇ ਹੁਣ ਤਾਂ ਨਾ ਪਿੱਛੇ ਜੇ ਮੈਨੂੰ ਯਾਦ ਆ ਵੀ ਉਹ ਜਿਵੇਂ ਕੋਈ ਕਿਸੇ ਗੱਲ ਤੇ ਵੀ ਆਪਣੇ ਪਿੰਡ 'ਚ ਆਹ ਗੱਲ ਐਂ ਹੋਣੀ ਆ ਹਲੇ, ਹਨਾ, ਜਾਂ ਕੋਈ ਸਰਕਾਰ ਦੀ ਕਿਸੇ ਗੱਲ ਤੇ ਉਵੇਂ ਦੀਆਂ ਟਿੱਪਣੀਆਂ, ਫਿਰ ਇੱਕ ਤਾਂ ਧਿਰ ਇੱਕ ਪਾਸੇ ਹੋ ਗਈ, ਇੱਕ ਧਿਰ ਇੱਕ ਪਾਸੇ ਹੋ ਗਈ, ਵੀ ਲੜਨਾ ਨਹੀਂ, ਮਜ਼ਾਕ ਦੇ ਤੌਰ ਤੇ ਵੀ ਤੂੰ ਤਾਂ ਫਲਾਨਿਆ ਫਿਰ ਆਏਂ, ਤੂੰ ਤਾਂ ਫਲਾਨਿਆ ਫਿਰ ਆਏਂ।
ਹੂੰ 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 ਹੂੰ
ਉੱਥੇ ਕਿਹੜਾ ਕੋਈ ਗੁੱਸਾ ਕਰ ਰਿਹਾ ਜਾਂ ਚਿੜ ਰਿਹਾ, ਹਨਾ।
ਹੂੰ
ਸਗੋਂ ਜਿਹੜਾ ਉੱਥੇ ਬਹਿ ਕੇ ਚਿੜਦਾ ਉਹਨੂੰ ਹੋਰ ਖਿਜਾਉਂਦੇ ਆ ਸਾਰੇ ਜਾਣੇ, ਉਹਨੂੰ ਇੱਕ ਪਾਸੇ ਕਰ ਲੈਂਦੇ ਆ, ਹਨਾ।
ਹੂੰ
ਤਾਂ ਉੱਥੋਂ ਤੁਹਾਡੇ 'ਚ ਉਹ ਆਉਂਦਾ ਵੀ ਕੁਛ ਸਹਿਣ ਦਾ, ਹਾਂ, ਤੁਹਾਡੇ 'ਚ ਉਹ ਆ ਜਾਂਦੀ ਹੈ ਚੀਜ਼ ਵੀ ਤੁਸੀਂ ਸਹਿ ਲੈਂਦੇ ਹੋ ਫਿਰ ਕਿਸੇ ਦੀ ਵੀ ਗੱਲ।
ਹਾਂ, ਸਹਿਣਸ਼ੀਲਤਾ, ਬਿਲਕੁਲ। ਹੂੰ
ਤੁਹਾਨੂੰ ਆਪਣੀ ਜਨਰੇਸ਼ਨ 'ਚੋਂ ਹੈ ਨਹੀਂ, ਆਪਣੇ ਤੋਂ ਵੱਡਿਆਂ ਦੀ 'ਚ ਹੈ, ਉਹ ਆਪਣੀ ਗੱਲ ਵੀ ਸਹਿ ਜਾਂਦੇ ਆ, ਆਪਾਂ ਆਪਣੇ ਵੱਡਿਆਂ ਦੀ ਗੱਲ ਨਹੀਂ ਸਹਿੰਦੇ ਕਈ ਵਾਰੀ।
ਹੂੰ ਹੂੰ ਜਿਵੇਂ harsi ਆ ਗੱਲ ਤੋਂ ਮੈਨੂੰ ਗੱਲ ਯਾਦ ਆਈ ਵੀ ਆਪਣੇ ਕਹਿੰਦੇ ਨੇ ਵੀ ਚਹੇਡਾਂ ਨਾ ਕਰਿਆ ਕਰ, ਇਹ ਜਿਹੜਾ ਇੱਕ ਸ਼ਬਦ ਆ ਨਾ ਚਹੇੜ, ਮੈਂ ਆਪ ਹੀ ਕਿੰਨੇ ਟਾਈਮ ਬਾਅਦ ਬੋਲਿਆ ਹੋਊਗਾ, ਤੇ ਆਪਾਂ ਹੁਣ ਕਿੰਨਾ ਵਿਰਲਾ ਵਿਰਲਾ ਟਾਵਾਂ ਟਾਵਾਂ ਹੀ ਸੁਣਦੇ ਆ, ਹਨਾ।
ਹੂੰ ਹੂੰ ਹੂੰ
ਪਹਿਲਾਂ ਹਰ ਬੰਦਾ ਮਤਲਬ ਆਪ ਤੋਂ ਕੋਈ ਜਿਹੜਾ ਰਿਸ਼ਤਾ ਉਹਦੇ ਛੋਟੀ ਥਾਂ ਲੱਗਦਾ ਹੁੰਦਾ ਸੀ, ਉਹਦੇ ਨਾਲ ਚਹੇਡਾਂ ਕਰਦੇ ਸੀ, ਜਿਹਨੂੰ ਆਪਾਂ ਹੁਣ ਮਜ਼ਾਕ ਕਹਿ ਦਿੰਦੇ ਹਾਂ, ਤੇ ਹੁਣ ਤੁਹਾਨੂੰ ਚਹੇੜ ਕਰਕੇ ਦੱਸਣਾ ਪੈਂਦਾ ਵੀ ਭਾਈ ਇਹ ਚਹੇੜ ਸੀ।
ਹੂੰ। ਪੈਂਦਾ ਵੀ ਇਹ ਚਹੇੜ ਸੀ। ਹਾਂ।
ਪਹਿਲਾਂ ਤੁਹਾਨੂੰ ਦੱਸਣਾ ਨਹੀਂ ਸੀ ਪੈਂਦਾ, ਤੁਹਾਡਾ ਲਹਿਜਾ ਹੀ ਇਹੋ ਜਿਹਾ ਹੁੰਦਾ ਸੀ ਤੇ ਬੰਦੇ ਨੂੰ ਪਤਾ ਯਾਰ ਵੀ ਇਹਦਾ ਸੁਭਾਅ ਹੈ ਵੀ ਚਹੇਡਾਂ ਕਰਨ ਦਾ, ਹਨਾ, ਹਾਸਾ ਮਜ਼ਾਕ ਕਰਨ ਦਾ।
ਹੂੰ ਹੂੰ।
ਤਾਂ ਦੇਖ ਲੈ ਹੁਣ ਅਸੀਂ ਚਹੇਡਾਂ ਕਰਨੀਆਂ ਹੀ ਭੁੱਲ ਗਏ। ਉਹੀ ਗੱਲ ਆ ਗਈ ਨਾ ਸਹਿਣਸ਼ੀਲਤਾ, ਸਾਡੇ ਤੋਂ ਸਹਿਆ ਹੀ ਨਹੀਂ ਜਾਂਦਾ।
ਹੂੰ। ਹੂੰ। ਹੂੰ।
ਪਹਿਲਾਂ ਤਾਂ ਜਿਵੇਂ ਆਪਾਂ ਵਿਆਹਾਂ ਦੀ ਗੱਲ ਕਰਦੇ ਹਾਂ, ਵਿਆਹਾਂ 'ਚ ਇਹੋ ਜਿਹੀਆਂ ਬੋਲੀਆਂ ਪੈਂਦੀਆਂ ਸੀ ਜਾਂ ਇੱਕ ਦੂਜੇ ਨੂੰ ਬੁੜੀਆਂ ਦੋਹੇ ਲਾਉਂਦੀਆਂ ਸੀਗੀਆਂ, ਰਿਸ਼ਤਿਆਂ ਨੂੰ ਦੋਹੇ ਲਾਉਂਦੀਆਂ ਸੀ ਨਾ, ਜੀਜੇ ਨੂੰ, ਜੇਠ ਨੂੰ, ਦਿਓਰ ਨੂੰ, ਤੇ ਕਿਉਂਕਿ ਉਹ ਸਹਾਰਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹ ਮਜ਼ਾਕ ਹੋ ਰਿਹਾ ਸਾਡੇ ਨਾਲ, ਤੇ ਉਹਨਾਂ ਨੂੰ ਦੱਸਣਾ ਨਹੀਂ ਸੀ ਪੈਂਦਾ ਵੀ ਇਹ ਦੋਹਾ ਮੈਂ ਤੈਨੂੰ ਤਾਂ ਲਾਇਆ ਕਿਉਂਕਿ ਮੈਂ ਤੇਰੇ ਨਾਲ ਮਜ਼ਾਕ ਕਰਦੀ ਸੀ।
ਹੂੰ। ਹੂੰ। ਹਾਂ।
ਨਹੀਂ, ਪਰ ਹੁਣ ਸਾਨੂੰ ਦੱਸਣਾ ਪੈਂਦਾ ਕਿਉਂਕਿ ਸਾਡੇ 'ਚ ਸਹਿਣਸ਼ੀਲਤਾ ਨਹੀਂ ਵੀ ਇਹਨੇ ਮੈਨੂੰ ਐਂ ਕਿਵੇਂ ਕਹਿਤਾ, ਹਨਾ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਵੀ ਕਦੇ ਕਦੇ ਇੱਕ ਦੂਜੇ ਤੇ ਛੋਟੇ ਛੋਟੇ ਤੰਜ ਕੱਸਣੇ, ਉਹਦੇ ਨਾਲ ਥੋੜਾ ਥੋੜਾ ਹਾਸਾ ਮਜ਼ਾਕ ਕਰਨਾ ਵੀ ਜ਼ਰੂਰੀ ਹੁੰਦਾ।
ਹੂੰ। ਮੈਨੂੰ ਨਾ ਤੇਰੀ ਵਿਆਹ ਦੀ ਗੱਲ ਤੋਂ ਵੀ ਆਹ ਯਾਦ ਆਇਆ ਗਾ ਵੀ ਜਿਹੜੇ ਹੁਣ ਆਪਣੇ ਵਿਆਹ ਵੀ ਹੋ ਗਏ, ਆਪਾਂ ਪਹਿਲਾਂ ਵੀ ਕਈ ਵਾਰੀ ਇਹ ਗੱਲ ਕੀਤੀ ਆ, ਉਹ ਬਹੁਤ ਫਾਸਟ ਪੇਸ ਤੇ ਨੇ।
ਹੂੰ। ਹੂੰ।
ਛੇਤੀ ਛੇਤੀ ਬਹੁਤ ਸਾਰੀਆਂ ਰਸਮਾਂ ਅਸੀਂ ਕਰ ਲੈਣੀਆਂ ਚਾਹੁੰਦੇ ਆ।
ਹੂੰ।
ਆਪਣੇ ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਪੈਲੇਸ ਵਾਲਾ ਸਿਸਟਮ ਬਹੁਤਾ ਪਸੰਦ ਨਹੀਂ ਆਉਂਦਾ। ਉਹਨਾਂ ਨੂੰ ਲੱਗਦਾ ਵੀ ਨਹੀਂ, ਸਾਡੇ ਵੇਲੇ ਵਧੀਆ ਸੀ, ਇੱਕ ਦੂਜੇ ਨੂੰ ਮਿਲਦੇ ਸੀ, ਜੇ ਦੋ ਦਿਨ ਇਕੱਠੇ ਰਹਿ ਰਹੇ ਹਾਂ, ਤਿੰਨ ਦਿਨ ਇਕੱਠੇ ਰਹਿ ਰਹੇ ਹਾਂ, ਤਾਂ ਤਿੰਨ ਦਿਨ ਸਾਡੀਆਂ ਗੱਲਾਂ ਨਹੀਂ ਸੀ ਮੁੱਕਦੀਆਂ।
ਹੂੰ। ਹੂੰ। ਗੱਲਾਂ ਕਰਾਂਗੇ, ਹਾਂ।
ਤੇ ਹੁਣ ਵੀ ਉਹਨਾਂ ਨੂੰ ਜੇ ਆਪਾਂ ਪੈਲੇਸ ਦੇ ਵਿਆਹ ਵੀ ਦੇਖੀਏ, ਉਹਨਾਂ ਨੂੰ ਐਂ ਹੁੰਦਾ ਵੀ ਜੇ ਬਾਹਰ ਅਰੇਂਜਮੈਂਟ ਉਵੇਂ ਦਾ ਤਾਂ ਅਸੀਂ ਅੰਦਰ ਬਹਿ ਜਾਈਏ, ਜੇ ਗਾਣਾ ਵਜਾਉਣਾ ਅੰਦਰ ਆ ਤਾਂ ਅਸੀਂ ਬਾਹਰ ਬਹਿ ਜਾਈਏ।
ਹੂੰ। ਹੂੰ। ਹਾਂ, ਕਿਉਂਕਿ ਤਾਂ ਕਹਿ ਵੀ ਦਿੰਦੇ ਆ ਜਾ ਆਪਾਂ ਵੀ ਇਹ ਤੋਂ ਡੀਜੇ ਤੋਂ ਕੀ ਲੈਣਾ, ਆਪਾਂ ਤਾਂ ਬਾਹਰ ਗੱਲਾਂ ਕਰਦੇ ਹਾਂ।
ਹਾਂ, ਕਿਉਂਕਿ ਉਹ ਮਸਾਂ ਮਿਲੇ ਹੁੰਦੇ ਆ, ਮਤਲਬ ਉਹ ਨਹੀਂ ਵੀ ਨੱਚਣਾ ਟੱਪਣਾ ਕੋਈ ਆਪਾਂ ਕਹਿ ਦਈਏ।
ਹੂੰ। ਹੂੰ।
ਮੈਨੂੰ ਐਂ ਲੱਗਦਾ ਹੁੰਦਾ ਵੀ ਉਹ 'ਚ ਭੱਜ ਭਜਾਈ ਨਾ ਹੋਵੇ। ਜੇ ਤੁਸੀਂ ਦੋ ਤਿੰਨ ਘੰਟੇ ਨੱਚ ਟੱਪ ਰਹੇ ਹੋ, ਨੱਚੋ ਟੱਪੋ ਫਿਰ ਉਦੋਂ ਖੁੱਲ੍ਹ ਕੇ, ਹਨਾ, ਪਰ ਉਹ ਸਮਾਂ ਵੀ ਜ਼ਰੂਰ ਦਿਓ ਉਹਦੇ 'ਚ ਵੀ।
ਹੂੰ। ਹੂੰ।
ਜਿਹੜੇ ਕੋਈ ਰਿਸ਼ਤੇਦਾਰ ਕਿਸੇ ਨੂੰ ਸਾਲ ਬਾਅਦ ਮਿਲ ਰਿਹਾ, ਕੋਈ ਪੰਜ ਸਾਲਾਂ ਬਾਅਦ ਵੀ ਮਿਲ ਰਿਹਾ, ਕਿਉਂਕਿ ਕਈ ਬਹੁਤ ਦੂਰ ਰਹਿੰਦੇ ਹੁੰਦੇ ਨੇ, ਵਿਆਹਾਂ ਸ਼ਾਦੀਆਂ 'ਤੇ ਆਉਂਦੇ ਆ, ਉਹੇ ਜਿਹੇ ਪ੍ਰੋਗਰਾਮਾਂ 'ਤੇ ਤੁਸੀਂ ਇਕੱਠੇ ਹੁੰਦੇ ਹੋ, ਜਾਂ ਕਈ ਵਾਰੀ ਕੋਈ ਦੂਰ ਦਾ ਰਿਸ਼ਤੇਦਾਰ ਆ, ਤੁਸੀਂ ਇੱਕ ਕਾਮਨ ਸਕੀਰੀ 'ਚ ਇਕੱਠੇ ਹੁੰਦੇ ਹੋ, ਉੱਥੇ ਤੁਹਾਨੂੰ ਐਂ ਲੱਗਦਾ ਹੁੰਦਾ ਗਾ ਵੀ ਮੈਂ ਇਹਨੂੰ ਮਸਾਂ ਮਿਲੀ ਆ, ਮੈਂ ਇਹਦੇ ਨਾਲ ਵਾਹਵਾ ਸਾਰੀਆਂ ਗੱਲਾਂ ਕਰਾਂ।
ਹੂੰ। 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 ਹੂੰ।
ਜਿਵੇਂ ਆਪਣੀਆਂ ਮਾਵਾਂ ਨੂੰ ਤਾਂ ਹੁੰਦਾ ਹੀ ਆ, ਹਨਾ, ਜੇ ਮੇਰੀ ਮਾਂ ਨੂੰ ਮੇਰੇ ਨਾਨਕਿਆਂ ਦੀ ਕੋਈ ਕੁੜੀ ਮਿਲ ਜੇ, ਕਿਤੇ ਉੱਥੇ ਵਿਆਹ ਗਏ, ਹੁਣ ਮੇਰੀ ਮੰਮੀ ਨਾਨਕੇ ਰਹੀ ਆ ਆਪਦੇ, ਹਨਾ, ਤਾਂ ਉਹਨੂੰ ਐਂ ਹੁੰਦਾ ਗਾ ਵੀ ਲੈ ਇਹ ਤਾਂ ਮੈਨੂੰ ਇੰਨੇ ਸਾਲਾਂ ਬਾਅਦ ਮਿਲੀ ਆ, ਹਨਾ, ਮੈਂ ਇਹਦੇ ਨਾਲ ਗੱਲਾਂ ਕਰਾਂ।
ਹੂੰ। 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 ਹੂੰ।
ਤਾਂ ਉਹ ਚੀਜ਼ਾਂ ਵਿਆਹਾਂ 'ਚ ਮੈਨੂੰ ਲੱਗਦਾ ਉਹ ਸਮਾਂ ਦੇਣਾ ਜਾਂ ਉਹ ਸਪੇਸ ਦੇਣੀ ਬਹੁਤ ਜ਼ਰੂਰੀ ਆ, ਸਾਰੇ 'ਚ ਭੱਜ ਭਜਾਈ ਨਾ ਹੋਈ ਜਾਵੇ।
ਹੂੰ। ਜਿਵੇਂ ਤੂੰ ਕਿਹਾ ਵੀ ਪਹਿਲਾਂ ਹੁੰਦਾ ਸੀ, ਲੋਕ ਕਹਿੰਦੇ ਸੀ ਵੀ ਫਲਾਨਾ ਬੰਦਾ ਮੈਨੂੰ ਇੰਨੇ ਸਾਲਾਂ ਬਾਅਦ ਮਿਲਿਆ ਤਾਂ ਹੁਣ ਮੈਂ ਇਹਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂ, ਪਰ ਹੁਣ ਇਹਦਾ ਉਲਟਾ, ਹੁਣ ਕਹਿੰਦੇ ਵੀ ਯਾਰ ਇਹ ਤਾਂ ਇੰਨੇ ਟਾਈਮ ਬਾਅਦ ਮਿਲਿਆ, ਹੁਣ ਮੈਂ ਇਹਦੇ ਨਾਲ ਕੀ ਗੱਲ ਕਰਾਂ, ਹਨਾ।
ਹੂੰ।
ਵੀ ਹੁਣ ਸਾਡਾ ਵੀ ਹੁਣ ਅਸੀਂ ਰਿਲੇਟ ਨਹੀਂ ਕਰ ਪਾਉਂਦੇ, ਹੁਣ ਵੀ ਸਾਡੀਆਂ ਜ਼ਿੰਦਗੀਆਂ ਅੱਡ ਅੱਡ ਚੱਲ ਰਹੀਆਂ, ਮੈਂ ਇਹ ਤੋਂ ਕੀ ਪੁੱਛਾਂ।
ਹੁਣ ਅਸੀਂ ਰਿਲੇਟ ਨਹੀਂ ਕਰਦੇ। ਹੂੰ।
ਅਸੀਂ ਵਿਆਹ ਸ਼ਾਦੀਆਂ 'ਚ ਜਾ ਕੇ ਜਾਂ ਜਦੋਂ ਵੀ ਕਿਤੇ ਕੋਈ ਇਹੋ ਜਿਹਾ ਫੈਮਿਲੀ ਫੰਕਸ਼ਨ ਹੁੰਦਾ, ਅਸੀਂ ਆਪਦੇ ਰਿਸ਼ਤੇਦਾਰਾਂ ਤੋਂ ਹੀ ਕਤਰਾਉਂਦੇ ਰਹਿੰਦੇ ਹਾਂ ਵੀ ਹਾਏ ਜੇ ਇਹਦੇ ਕੋਲ ਬਹਿ ਗਏ ਨਾ, ਇਹਦੇ ਨਾਲ ਗੱਲਾਂ ਕਰਨੀਆਂ ਪੈਣਗੀਆਂ ਤੇ ਕੀ ਗੱਲਾਂ ਕਰਾਂਗੇ ਅਸੀਂ।
ਹੂੰ।
ਜਿਵੇਂ ਆਪਾਂ ਹੁਣ ਕਿਸੇ ਨੂੰ ਅਬ ਮੈਸੇਜ ਵੀ ਕਰੀਏ ਹਨਾ, ਆਪਾਂ ਕਹਿੰਦੇ ਵੀ ਹੈਲੋ ਹਾਏ ਕਿਵੇਂ ਹੋ, ਠੀਕ ਹੋ, ਹੋਰ ਕੋਈ ਗੱਲਬਾਤ, ਅਗਲਾ ਕਹਿੰਦਾ ਬਸ ਠੀਕ ਹੈ, ਉਦੋਂ ਅਗਲੀ ਸਾਡੇ ਕੋਲ ਤੀਜੀ ਤੋਂ ਬਾਅਦ ਚੌਥੀ ਗੱਲ ਹੈ ਹੀ ਨਹੀਂ, ਕਿਉਂਕਿ ਅਸੀਂ ਕਦੇ ਉਹਨਾਂ ਨਾਲ ਬਹਿੰਦੇ ਹੀ ਨਹੀਂ ਹੈਗੇ, ਅਸੀਂ ਸੋਚਦੇ ਹੀ ਨਹੀਂ ਵੀ ਉਹਨਾਂ ਨਾਲ ਕੋਈ ਗੱਲਬਾਤ ਕਰਨੀ ਆ।
ਹੂੰ ਵਧੀਆ। ਹੂੰ
ਤਾਂ ਉਹੀ ਗੱਲ ਆ ਵੀ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਗੱਲਾਂ ਕਰਨੀਆਂ ਤੁਹਾਡੇ ਲਈ ਇੱਕ ਨਾ ਉਹਦਾ ਥੈਰੇਪੀ ਦਾ ਹੀ ਕੰਮ ਕਰਦੀਆਂ ਨੇ। ਆਪਾਂ ਕਹਿੰਦੇ ਵੀ ਤੁਸੀਂ ਫੁੱਲ ਵਰਗੇ ਹੌਲੇ ਹੋ ਜਾਂਦੇ ਹੋ ਜਦੋਂ ਤੁਸੀਂ ਕਿਸੇ ਨਾਲ ਦਿਲ ਖੋਲ ਕੇ ਗੱਲ ਕਰਦੇ ਹੋ, ਹਨਾ।
ਹੂੰ
ਤਾਂ ਉਹੀ ਆ ਵੀ ਇਹ ਤੁਸੀਂ ਤਾਂ ਹੀ ਹੋਵੋਗੇ ਤੁਹਾਡੇ ਨਾਲ ਉਹੋ ਜਿਹੇ ਲੋਕ ਜੁੜੇ ਹੋਣਗੇ। ਤੇ ਕਈ ਵਾਰੀ ਤੁਸੀਂ ਲੋਕਾਂ ਨੂੰ ਸਾਂਭਦੇ ਨਹੀਂ ਹੈਗੇ, ਲੋਕ ਵੀ ਤੁਹਾਡੇ ਕੋਲ ਹੁੰਦੇ ਨੇ, ਹਨਾ।
ਹੂੰ
ਵੀ ਹੁਣ ਕਈ ਵਾਰ ਇੱਕ ਜਣਾ ਹੀ ਤੁਹਾਨੂੰ ਐਂ ਕਰੇ ਵੀ ਮਿਲੀਏ ਮਿਲੀਏ ਆਪਾਂ ਗੱਲਾਂ ਕਰੀਏ, ਦੂਜਾ ਕਵੇ ਸਮਾਂ ਨਹੀਂ ਹੈਗਾ, ਬਿਜ਼ੀ ਆ, ਫਿਰ ਦੂਜਾ ਵੀ ਕਹਿੰਦਾ ਵੀ ਜਦੋਂ ਉਹੀ ਮੈਨੂੰ ਮਿਲਣ 'ਚ ਇੰਟਰਸਟਿਡ ਨਹੀਂ ਆ, ਉਹਦੀ ਦਿਲਚਸਪੀ ਨਹੀਂ ਹੈਗੀ, ਤਾਂ ਵੀ ਆਪਾਂ ਵੀ ਰਹਿਣ ਦਿੰਦੇ ਹਾਂ, ਹਨਾ।
ਹੂੰ ਹੂੰ
ਤਾਂ ਦੋਨੇ ਪਾਸਿਓਂ ਹੀ ਰਿਸ਼ਤੇ ਕੋਈ ਵੀ ਆ, ਦੋਨੇ ਪਾਸਿਓਂ ਜੇ ਤੁਸੀਂ ਇੱਕੋ ਜਿਹਾ ਉਹਦੇ 'ਚ ਇਨਪੁਟ ਪਾਓਗੇ ਤਾਂ ਉਹ ਨਿਭਦੇ ਨੇ।
ਹੂੰ
ਤਾਂ ਜਿਵੇਂ ਭੈਣ ਹੋਰਿਆਂ ਨੇ ਆਹ ਪ੍ਰੋਗਰਾਮ ਦਾ ਨਾਂ ਬਹੁਤ ਸੋਹਣਾ ਰੱਖਿਆ, ਗੱਲ ਤੇ ਗੱਲ, ਹਨਾ, ਵੀ ਇੱਕ ਮੈਂ ਕਰਾਂ ਇੱਕ ਤੂੰ ਕਰੇ।
ਹੂੰ
ਜਿਵੇਂ ਪਹਿਲਾਂ ਰੁਪਿੰਦਰ ਭੈਣ ਕਰਦੇ ਸੀ, ਫਿਰ ਗੁਰਦੀਪ ਭੈਣ ਉਹਦਾ ਉਹਨੂੰ ਹੁੰਗਾਰਾ ਭਰਦੀ ਸੀ ਤੇ ਆਪਦੀ ਗੱਲ ਰੱਖਦੇ ਸੀ, ਹੁਣ ਆਪਾਂ ਚਲੋ ਕਰਦੇ ਹਾਂ।
ਹੂੰ ਹੂੰ
ਤਾਂ ਵੀ ਗੱਲ ਤੇ ਗੱਲ ਤੁਸੀਂ ਸਾਰੇ ਕਰਿਆ ਕਰੋ, ਗੱਲਾਂ ਦੀ ਜਿਹੜੀ ਲੜੀ ਆ ਉਹ ਟੁੱਟਣੀ ਨਹੀਂ ਚਾਹੀਦੀ ਹੈਗੀ ਜਦੋਂ ਵੀ ਤੁਸੀਂ ਕਿਸੇ ਨਾਲ ਬੈਠੋ।
ਹੂੰ
ਤੇ ਅਸੀਂ ਤਾਂ ਇਹੀ ਕਵਾਂਗੇ ਵੀ ਆਪਦੇ ਵਧੀਆ ਰਿਸ਼ਤੇ ਆ ਉਹਨਾਂ ਨੂੰ ਸਾਂਭ ਕੇ ਰੱਖੋ, ਉਹਨਾਂ ਨਾਲ ਮਿਲੋ ਵਰਤੋ, ਉਹਨਾਂ ਕੋਲੇ ਜਾਓ। ਜਦੋਂ ਵੀ ਤੁਹਾਨੂੰ ਐਂ ਲੱਗਦਾ ਵੀ ਅੱਜ ਮੇਰਾ ਕਿਸੇ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਦਾ ਜੀ, ਉਹਨਾਂ ਨੂੰ ਫੋਨ ਕਰ ਲਓ। ਹੁਣ ਤਾਂ ਸਾਡੇ ਕੋਲ ਫੋਨ ਨੇ ਸਾ ਹਾਂ,
ਤੇ ਹੁਣ ਸਿਆਲ ਵੀ ਨੇ ਤੇ ਰਜਾਈਆਂ ਵੀ ਆ, ਤੁਸੀਂ ਬਹਿ ਸਕਦੇ ਹੋ, ਗਰਮ ਗਰਮ ਦੁੱਧ ਪੀਓ, ਖੋਆ ਪਿੰਨੀਆਂ ਖਾਓ ਤੇ ਗੱਲਾਂ ਕਰੋ।
ਚਾਹ ਦਾ ਕੱਪ ਫੜੋ, ਹਾਂ ਬਿਲਕੁਲ। ਤੇ ਆਪਣੇ ਕੋਲ ਫੋਨ ਨੇ, ਵੀਡੀਓ ਕਾਲ ਆ, ਸਭ ਕੁਛ ਆ। ਚਲੋ ਜੇ ਕੋਈ ਦੂਰ ਰਹਿੰਦਾ ਉਹਨੂੰ ਫੋਨ ਕਰ ਲਓ, ਉਹਨੂੰ ਵੀਡੀਓ ਕਾਲ ਕਰ ਲਓ ਤੇ ਉਹਦੇ ਨਾਲ ਪੁਰਾਣੀਆਂ ਗੱਲਾਂ ਕਰੋ। ਜੇ ਤੁਸੀਂ ਕਿਸੇ ਨਾਲ ਪੜ੍ਹੇ ਹੋ ਤੁਸੀਂ ਉਹਦੇ ਨਾਲ ਉਹ ਗੱਲਾਂ ਕਰ ਸਕਦੇ ਹੋ। ਕਿਸੇ ਦੇ ਤੁਸੀਂ ਘਰ ਦੇ ਨੇੜੇ ਹੋ ਸਕਦਾ ਗੁਆਂਢੀ ਰਹੇ ਹੋ, ਹਨਾ, ਤਾਂ ਤੁਸੀਂ ਆਪਦੀਆਂ ਉਹੋ ਜਿਹੀਆਂ ਗੱਲਾਂ ਕਰ ਸਕਦੇ ਹੋ, ਕਿਉਂਕਿ ਹਰ ਬੰਦੇ ਨਾਲ ਤੁਹਾਡਾ ਇੱਕ ਅੱਡ ਰਿਸ਼ਤਾ ਹੁੰਦਾ ਤੇ ਹਰੇਕ ਨਾਲ ਤੁਹਾਡੇ ਕੋਲ ਅੱਡ ਗੱਲਾਂ ਹੁੰਦੀਆਂ ਨੇ ਕਰਨ ਨੂੰ।
ਹੂੰ
ਤਾਂ ਉਹੀ ਆ ਵੀ ਅਸੀਂ ਤਾਂ ਇਹੀ ਕਵਾਂਗੇ ਵੀ ਸਭ ਨੂੰ ਮਿਲੋ ਵਰਤੋ। ਤੇ ਨਵੇਂ ਸਾਲ ਦਾ ਸਾਡਾ ਇਹ ਅੱਜ ਪਹਿਲਾ ਪ੍ਰੋਗਰਾਮ ਸੀ, ਤਾਂ ਅਸੀਂ ਇਹ ਗੱਲ ਤੇ ਗੱਲ ਜਿਹੜਾ ਸਾਡਾ ਟਾਈਟਲ ਆ, ਅਸੀਂ ਕਿਹਾ ਵੀ ਅੱਜ ਅਸੀਂ ਉਹਦੇ ਤੇ ਹੀ ਕਰਦੇ ਹਾਂ। ਤੇ ਵੀ ਤੁਹਾਨੂੰ ਸਾਰਿਆਂ ਨੂੰ ਵੀ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਸੀਗੇ ਵੀ ਇਹ ਜਿਹੜੀ ਗੱਲ ਬਣਾਓ।
ਗੱਲਾਂ ਦਾ ਕੜਾਹ ਬਣਾਉਂਦੇ ਰਹੋ।
ਹਾਂ, ਤੇ ਮੈਂ ਤੇ harsi ਤੁਹਾਨੂੰ ਹੁਣ ਮਿਲਾਂਗੇ ਅਗਲੇ ਐਤਵਾਰ ਨੂੰ, ਤੇ ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।